ਏ ਆਹ ਵੇਖੋ, ਆਹ ਵੇਖੋ, ਆਹ ਵੇਖੋ ਕਿ ਸਾਡੇ ਬਾਰੇ ਪੁੱਛਣਾ ਤੇ ਸਮਿਆਂ ਤੋਂ ਪੁੱਛੀ ਆਹ ਮੁੰਡਿਆਂ ਨੂੰ।
ਇਹ ਤੇ ਜਿਹੜੀ ਚੀਜ਼ ਦਾ ਨਾਂ
ਪੁਰਾਣੇ ਬੰਦੇ ਪੁਰਾਣੇ ਬੰਦੇ ਆਪਾਂ ਨੂੰ ਹਮੇਸ਼ਾ ਹੀ ਆਪਣੇ ਘਰ ਦੇ ਜਿਹੜੇ ਹੁੰਦੇ ਸੀ, ਆਪਾਂ ਨੂੰ ਕੀ ਕਹਿੰਦੇ ਹੁੰਦੇ ਸੀ, ਕਿਸੇ ਤੋਂ ਲੈ ਕੇ ਨਹੀਂ ਕੁਝ ਖਾਣਾ।
ਲੈ ਕੇ ਖਾਣਾ।
ਮੈਂ ਤੈਨੂੰ ਆਪਦੀ ਗੱਲ ਦੱਸਾਂ ਕਿ ਮੈਂ ਪੂਰਾ ਫਿੱਟ ਹੋ ਗਿਆ ਦੋ ਹਜ਼ਾਰ ਸੱਤ ਚ। ਦੋ ਹਜ਼ਾਰ ਸੱਤ ਚ ਮੇਰੀ ਕੈਨੇਡਾ ਦੀ ਗੱਲ ਹੋ ਗਈ, ਉਦੋਂ ਮੈਂ ਆਪਾਂ ਤੁਰੇ ਫਿਰਦੇ ਨਾ ਧਰਤੀ ਤੇ, ਭੂਤਾਂ ਦਾ ਵੀ ਜੀਵਨ ਆ,
ਤੁਰੇ ਫਿਰਦੇ। ਹੁਣ ਤਾਂ ਜੀਵਨ।
ਹਾਂ ਵੀ ਉਹਨਾਂ ਦੀ ਵੀ ਦ- ਉਹਨਾਂ ਦੀ ਵੀ ਦੁਨੀਆ ਇੱਕ।
ਉਹ ਵੀ ਉਹਨਾਂ ਦਾ ਵੀ ਜੀਵਨ ਆ ਇੱਕ, ਉਹਨਾਂ ਦੀ ਵੀ ਦੁਨੀਆ ਵਾ।
ਬਿਲਕੁਲ ਜੀ, ਬਿਲਕੁਲ।
ਵੀ ਆਪਾਂ ਕਹਿੰਦੇ ਵੀ ਦੋ ਚੀਜ਼ਾਂ ਨਹੀਂ ਆ, ਜੇ ਸੱਤ ਆ ਤੇ ਕਾਲੇ।
ਸਵੇਰ ਦੀ ਮਿਹਨਤ ਬੜੀ ਕੀਤੀ ਆ।
ਠੀਕ
ਗਰਾਊਂਡ ਤਾਂ ਜੀ ਜ਼ਮੀਨ ਹੀ ਥੋੜੀ ਜਿਹੀ ਇਦਾਂ ਦੀ ਰੇਤਲੀ ਜੀ ਪੰਚਾਇਤੀ, ਤਾਈਓ ਬਣ ਗਈ, ਨਹੀਂ ਤੇ ਉਵੇਂ ਤੇ ਬੜਾ ਮੁਸ਼ਕਲ ਸੀ ਕੰਮ।
ਆ, ਨਹੀਂ ਫਿਰ ਤਾਈਓ ਬਣ ਗਈ ਜੇ, ਨਹੀਂ ਤੇ ਨਹੀਂ ਬਣਨੀ। ਆਹੋ, ਢਾਇਆ ਜਿਹਾ ਲੱਭ ਗਿਆ ਨਾ।
ਪਹਿਲਾਂ ਤੇ ਦੂਰ ਲੱਗਦੀ ਸੀ, ਅਸੀਂ ਕਿਹਾ ਮੈਚ ਨਹੀਂ ਹੋਣਾ, ਤੇ ਪਰ ਇਹਨਾਂ ਵੀ ਗਰਾਊਂਡ ਏਡੀ ਵਧੀਆ ਲੱਭੀ ਵੀ ਪਰੇ ਹੀ ਗੱਲਾਂ ਹੋ ਗਈਆਂ।
ਹਾਂਜੀ, ਇਹ ਢਾਇਆ ਵਾ ਕਿੰਨਾ।
ਆ ਜਲੇਬੀ ਪਕੌੜਾ। ਹੋਰ ਫਿਰ
ਜਿਮ ਕਿੰਨਾ ਕੁ ਹੋ ਗਿਆ ਭਲਵਾਨ ਜੀ ਰੈਡੀ?
ਜਿੰਮ ਛੱਤ ਪੈਣ ਵਾਲੀ ਰਹਿ ਗਈ ਹੁਣ ਕੱਲੀ,
ਹਾਂਜੀ। ਕੰਧਾਂ ਕੁੰਧਾਂ ਸਾਰੀਆਂ ਡਨ ਹੋ ਗਈਆਂ?
ਬਾਕੀ ਸਾਰਾ
ਸ਼ੋਪਿੰਗ ਕਰ ਲਈ ਸਾਰੇ ਸਮਾਨ ਸਮੂਨ ਦੀ?
ਸਮਾਨ ਦੀ ਕਰਦੇ ਆ ਯਾਰ ਹੌਲੀ ਹੌਲੀ। ਤੈਨੂੰ ਪਤਾ ਸਰਕਾਰੀ ਕੰਮ ਫਿਰ ਸਰਕਾਰ ਦੇ ਹਿਸਾਬ ਨਾਲ ਹੁੰਦੇ ਨਾ, ਹੌਲੀ ਹੌਲੀ।
ਹਾਂਜੀ।
ਹੁਣ ਜਿੰਨੇ ਕ ਆਪਣੇ ਤੋਂ ਆਪਾਂ ਮੈਚਾਂ ਮੁੱਚਾਂ ਤੋਂ ਕਮਾਏ ਲਾ ਲੂ ਦਿੱਤੇ ਹੁਣ,
ਹਾਂਜੀ।
ਆਪਣਾ ਤਿੰਨ ਕੁ ਲੱਖ ਰੁਪਏ ਲੱਗ ਹੀ ਜਾਣਾ, ਤਿੰਨ ਸਾਢੇ ਤਿੰਨ ਲੱਖ ਰੁਪਏ
ਪੂਰਾ ਜਿਮ ਤਿਆਰ ਕਰਨ ਕਰਨ ਤੇ।
ਆਹ ਪਲਸਤਰ ਪਲੁਸਤਰ ਕਰਕੇ ਸਾਰਾ ਹੀ ਵੱਡਾ ਹਾਲ ਹੋ ਗਿਆ ਨਾ, ਵਾਹਵਾ ਵੱਡਾ ਹੀ ਹੋ ਗਿਆ।
ਹਾਂਜੀ।
ਤੇ ਉਸ ਹੈਂ
ਸਮਾਨ ਭਲਵਾਨ ਜੀ ਕਿੱਥੋਂ ਲਿਆਓ? ਸਮਾਨ ਕਿੱਥੋਂ ਲਿਆਓ? ਜਲੰਧਰੋਂ?
ਸਮਾਨ ਨਹੀਂ ਆਪਾਂ ਸਰਕਾਰੀ ਲਿਆਵਾਂਗੇ ਕਿ?
ਅੱਛਾ ਅੱਛਾ, ਮਿਲ ਜੂਗਾ।
ਆਹੋ, ਮੇਰੀ ਹੋਈ ਆ ਗੱਲ।
ਅੱਛਾ।
ਹੁਣ ਆਪਾਂ ਕਿਹੜਾ ਵੀ ਆਪਾਂ ਕਿਹੜਾ ਇੱਥੇ ਪੈਸੇ ਕਮਾਉਣੇ ਆ ਕਿ ਆਪਾਂ ਆਪਦੇ ਕੋਲੋਂ ਲਾਉਣਾ ਨਾ, ਆਪਾਂ ਤੇ ਸੇਵਾ ਹੀ ਕਰਨੀ ਆ।
ਹਾਂਜੀ ਹਾਂਜੀ। ਹਾਂ ਆਪਾਂ ਹਾਂ। ਹੂੰ ਹੂੰ।
ਤੇ ਇਹਦੇ ਚ ਆਪਾਂ ਨੂੰ ਚਾਹੀਦਾ ਆ। ਮੈਂ ਕਿਹਾ ਸੀ ਪੀਏ ਨੂੰ, ਇਹਦਾ ਪੀਏ ਆ ਦੂਜੇ ਦਾ, ਲਾਲ ਜੀ ਦਾ, ਆਪਣਾ ਵਧੀਆ ਸੱਜਣ ਆ ਉਹ, ਤੇ ਉਹਨੂੰ ਕਿਹਾ, ਉਹ ਕਹਿੰਦਾ ਕੋਈ ਗੱਲ ਨਹੀਂ ਗੋਪੀ, ਜਦੋਂ ਬਣ ਗਿਆ ਰੈਡੀ ਹੋ ਗਿਆ ਦੱਸ ਦੀ।
ਹਾਂਜੀ ਹਾਂਜੀ। ਨਹੀਂ, ਉਹਨਾਂ ਕੋਲ ਵਾਧੂ ਸਮਾਨ ਆਉਂਦਾ ਹਾਂ। ਆਪ ਤੇ ਪਿੰਡਾਂ ਵਿੱਚ ਜਿੰਨਾ ਜਿਹੜਾ ਸਮਾਨ ਆਇਆ ਪਿਆ ਪਿਆ ਉਦਾਂ ਹੀ ਹੋਇਆ।
ਉਹ ਪੈਸੇ ਖਰਾਬ ਹੋ ਗਿਆ, ਕਿੱਡਾ ਵਧੀਆ ਯਾਰ ਹਨਾ।
ਹਾਂ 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 ਹਾਂ। ਹੂੰ, ਨਹੀਂ ਸਮਾਨ ਉੱਦਾਂ ਟੋ ਪੂਰਾ ਟੌਪ ਦਾ ਹੁੰਦਾ ਹਾਂ।
ਆਹ ਨਹੀਂ ਸਮਾਨ ਵਧੀਆ, ਨਾਲੇ ਉਹਨੂੰ ਆਪਾਂ ਸੱਦਾਂਗੇ ਨਾ, ਉਦਘਾਟਨ ਜਿਹਾ ਨਹੀਂ ਕਰਾਈਦਾ ਹੁੰਦਾ ਜਿਹੜਾ ਵੀ ਉਹ ਆਪਾਂ ਕਰਾਵਾਂਗੇ ਨਾ ਉਤੋਂ, ਤੇ ਨਾਲੇ ਉਹਨੂੰ ਕਵਾਂਗੇ ਫਿਰ ਸਮਾਨ ਦੇ ਕੇ ਜਾ।
ਫੁੱਟਵਾਰ ਵਧੀਆ। ਹਾਂਜੀ। ਹੂੰ ਹੂੰ। ਅੱਛਾ। ਹੂੰ ਹੂੰ।
ਇੱਕ ਸੜਕ ਤੇ ਲੋਕ ਟਾਇਲ ਲਵਾਵਾਂਗੇ ਸਾਰੀ,
ਸਗੋਂ ਉਹਨੂੰ ਕਹਿ ਕੇ ਤੇ ਸਪੋਰਟਸ ਮੰਤਰੀ ਨਾਲ ਕਰਨੀ ਸੀ ਗੱਲ ਉਹਨੇ।
ਅੱਛਾ ਅੱਛਾ। ਹਾਂ।
ਉਹ ਸਾਰਾ ਕੁਝ ਹੀ ਉਹਨੂੰ ਕਹਿ ਕੇ ਫਿਰ ਸਾਰਾ ਕੁਝ ਹੀ ਕਰਾਉਂਗਾ ਨਾ।
ਉਹਨੂੰ ਕਹਾਂ ਸਪੋਰਟਸ ਮੰਤਰੀ ਨੂੰ ਕਵੇ ਨਾ।
ਆਹੋ, ਹੁਣ ਚੱਲ ਆਪਾਂ ਜਿੰਨੇ ਕੁ ਜੋਗੇ ਹੈਗੇ ਯਾਰ, ਆਪਾਂ ਵੀ ਖਰਚਾ ਆਪਦੇ ਕੋਲੋਂ ਲਾਤਾ, ਨਾਲੇ ਪੈਲੀ ਆਪਾਂ ਛੱਡੀ ਆਪਦੀ।
ਹਾਂਜੀ, ਬਿਲਕੁਲ। ਬਿਲਕੁਲ।
ਤੇ ਹੁਣ ਹੁਣ ਮੁੰਡੇ ਮੰਡੇ ਹਨਾ ਹਨਾ
ਨਹੀਂ ਭਲਵਾਨ ਜੀ, ਇੰਨਾ ਬੜਾ ਹੁੰਦਾ ਏ ਵੀ ਇੱਕ ਆਪਾਂ ਆਪਦਾ ਥਾਂ ਉੱਤੋਂ
ਥਾਂ
ਇੰਨਾ ਬੜਾ
ਇੰਨਾ ਖੜਾ
ਹਨਾ
ਏ।
ਕਰ ਕੱਤਿਆ ਜੇ ਹਾਂ।
ਇੰਨਾ ਬੜਾ ਵੱਡਾ ਵਾ ਆਬਜੈਕਟ ਜਿਹਾ, ਵੇਖੀ ਤੂੰ ਹੁਣ।
ਹਾਂ ਹਾਂ।
ਇੱਦਾਂ ਦਾ ਮੈਂ ਕੰਮ ਕੀਤਾ ਨਾ, ਮੈਂ ਕੰਧਾਂ ਕੱਢੀਆਂ ਨਿੱਗਰ ਹੀ, ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਉੱਤੇ ਲੈਂਟਰ ਪਾਉਣਾ ਹੈ, ਲੈਂਟਰ ਵੀ ਪੈ ਸਕਦਾ।
ਹੂੰ। ਭਾਵੇਂ ਫੇਰ ਉੱਤੇ ਬਣਾ ਲਓ।
ਹਾਂ ਵੀ ਲੈਂਟਰ ਆਪਾਂ ਲੈਂਟਰ ਤੱਕ ਦੀ ਸੋਚ ਰੱਖੀ ਹੈ ਕਿ ਕੱਲ ਨੂੰ ਆਪਾਂ ਲੈਂਟਰ ਵੀ ਪਾ ਸਕਦੇ ਹਾਂ।
ਹਾਂਜੀ।
ਹਾਂ।
ਬਾਕੀ ਹੁਣ ਯਾਰ ਮੇਰੇ ਤੋਂ ਇੰਨਾ ਖਰਚਾ ਨਹੀਂ ਹੈਗਾ ਕਿ ਮੈਂ ਇੱਕੇ ਰਾਂ ਤੋਂ ਲੈਂਟਰ ਪਾ ਦਾਂ,
ਬਿਲਕੁਲ।
ਹਾਂ।
ਹਨਾ। ਤੇ ਬਾਕੀ
ਇੰਨਾ ਬੜਾ ਉਪਰਾਲਾ ਆ।
ਇਹ ਤੇ ਸਹਿਯੋਗ ਨਾਲ ਹੀ ਆ ਭਲਵਾਨ ਜੀ, ਸਾਰੇ ਸਹਿਯੋਗ ਕਰਨਗੇ ਵੀਰ
ਹੈਂ ਆ
ਆਪਦਾ ਵੀ
ਭਰਾ। ਹਾਂਜੀ।
ਬਾਕੀ ਚਲੋ ਭੈਣ ਭਰਾ ਕੋਈ ਆਪਣਾ ਸੰਯੋਗ ਦਵੇ ਨਾ ਕੋਈ ਆਪਣਾ, ਫਿਰ ਵਧੀਆ, ਚਲੋ ਭੈਣ ਭਰਾਵਾਂ ਦੇ ਨਾਲ ਸਾਰਾ ਕੁਝ ਹੋ ਜੇ।
ਮੈਂ ਤੁਹਾਡੇ ਨਾਲ ਆਇਆ ਸੀ, ਚਲੋ।
ਉਹ ਮੁੰਡੇ ਤੇ ਅੱਜ ਤੋਂ ਹੀ ਕਹਿੰਦੇ ਵੀ ਅਸੀਂ ਆਉਣਾ ਪਿਆ, ਆਉਣਾ ਆਇਆ ਕਰਨਾ ਵਾ।
ਅੱਛਾ।
ਮੈਂ ਕਿਹਾ ਨਹੀਂ ਅਜੇ ਨਹੀਂ, ਅੱਜ ਜਿਸ ਤਰ੍ਹਾਂ ਝੋਨੇ ਵੱਢੇ ਗਏ ਨਾ, ਝੋਨਿਆਂ ਤੋਂ ਬਾਅਦ ਚ ਫਿਰ ਆਪਾਂ ਮੁੰਡੇ ਸੱਦਿਆ ਕਰਾਂਗੇ।
ਹਾਂਜੀ। ਹਾਂਜੀ।
ਐ ਪੂਰਾ ਖਾੜਾ ਵਧੀਆ ਬਣਾਵਾਂਗੇ ਨਾ, ਫਿਰ ਬਣਾ ਕੇ ਵਧੀਆ ਤੇ ਥਾਂ ਥੂ ਛੱਡਾਂਗੇ ਫਿਰ ਪੂਰਾ ਪ੍ਰੋਪਰ ਫਿਰ ਡਿਊਟੀ
ਹਾਂਜੀ।
ਗਾਈਡ ਵੀ ਕਰੋਗੇ ਤੁਸੀਂ?
ਹੈ ਗਾਈਡ।
ਗਾਈਡ ਵੀ ਤੁਸੀਂ ਕਰੋ।
ਹਾਂ, ਜਿੱਦਣ ਮੰਨ ਕੇ ਚੱਲ ਛੁੱਟੀ ਆ ਉਦਣ ਉਦਣ ਉਦਾਂ ਵੀ ਮਿਹਨਤ ਲਾਈਦੀ ਆ।
ਹਾਂਜੀ।
ਉਦਣ ਜੇ ਮੰਨ ਕੇ ਚੱਲੋ ਜੇ ਜਿਹੜੇ ਪਲੇਅਰ ਪੱਕੇ ਰੈਗੂਲਰ ਆਇਆ ਕਰਨੇ ਆ, ਫਿਰ ਉਹਨਾਂ ਨੂੰ ਸਮਝਾ ਦਿਆ ਕਰਾਂਗੇ ਉੱਥੇ।
ਹਾਂਜੀ।
ਨਹੀਂ ਤੇ ਇੱਕ ਮੁੰਡਾ ਰੱਖਾਂਗੇ ਨਾ ਆਪਾਂ, ਵੀ ਇੱਕ ਬੰਦਾ ਰੱਖਾਂਗੇ ਉੱਥੇ ਪੱਕਾ ਹੀ, ਵੀ ਜਿਸ ਤਰ੍ਹਾਂ ਕੋਈ ਪਲੇਅਰ ਹੋਇਆ ਨਾ ਕੋਈ ਚੰਗਾ ਜਿਹੜਾ ਮਿਹਨਤ ਮੁਹਨਤ ਲਵਾ ਸਕੇ, ਉਹਨੂੰ ਦੇ ਦਿਆ ਕਰਾਂਗੇ ਪੈਸੇ ਪੂਸੇ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਹਾਂ, ਟ੍ਰੇਨਰ ਹੋਵੇ ਨਾ ਬੜਾ ਫਰਕ ਪੈਂਦਾ।
ਹਾਂ ਆ ਨਹੀਂ ਟ੍ਰੇਨਰ ਵਧੀਆ ਹੈਗੇ, ਪੂਰਾ ਵਧੀਆ ਮੁੰਡੇ ਨਾ ਸੁਰ ਸਿੰਘ ਬੜੇ ਵਧੀਆ ਮੁੰਡੇ ਹੈਗੇ ਆ, ਵੀ ਜਿਹੜੇ ਪਹਿਲੋਂ ਮਿਹਨਤ ਮੁਹਨਤ ਕਰਦੇ ਰਹੇ ਆ ਤੇ ਮੁੜ ਕੇ ਮੰਨ ਕੇ ਚੱਲ ਕਿ ਹੁਣ ਭਲਵਾਨੀ ਕਰਦੇ ਰਹੇ, ਉਹਨਾਂ ਚੋਂ ਇੱਕ ਅੱਧਾ ਮੁੰਡਾ ਕੋਈ ਲੱਭ ਕੇ ਆਪਾਂ ਰੱਖ ਲਾਂਗੇ ਤੇ ਉਹ ਤੋਂ ਤੇ ਉਹਨੂੰ ਕਹਾਂਗੇ ਮਿਹਨਤ ਮੁਹਨਤ ਲਵਾ ਦਿਆ ਕਰ ਸਾਰਿਆਂ ਦੀ।
ਅੱਛਾ। ਹਾਂਜੀ ਹਾਂਜੀ।
ਮੇਨ ਮਿਹਨਤ ਹੀ ਹੁੰਦੀ ਹੈ ਕਿ ਬਾਕੀ ਤੇ ਚਲੋ ਸਿੱਖਣਾ ਸਿਖਾਉਣਾ ਤੇ ਬੰਦਾ ਬੰਦੇ ਦਾ ਨਾ ਬੱਚਾ ਨਾ, ਹਾਂ ਬੱਚੇ ਦਾ ਰੁਝਾਅ ਜਿਹਾ ਹੋ ਜੇ ਨਾ ਕਿ ਗੇਮ ਲਈ, ਚਲੋ ਬਾਨਾ ਤੇ ਉਹ ਵਾਹਿਗੁਰੂ ਦੇ ਹੱਥ ਵਾਸਿਆ, ਨਸ਼ੇ ਪੱਤੇ ਤੋਂ ਹੀ ਬਾਜੇ ਜਵਾਕ ਕਿਸੇ ਦਾ।
ਹਾਂ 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 ਹਾਂ। ਬਾਕੀ ਜਿੰਨਾ ਬੰਦਾ ਪੁਰਾਣਾ ਹੀ ਜਾਊ ਉਹਨਾਂ ਐਕਸਪੀਰੀਅੰਸ ਆ। ਹੂੰ ਹੂੰ। ਕਿਉਂ?
ਹੁਣ ਸਾਲੇ ਜਵਾਕ ਵੀ ਆਪਣੇ ਇੱਕ ਇੱਕ ਤੇ ਜਵਾਕ ਆ ਸਾਰਿਆਂ ਦਾ, ਤੇ ਨਹੀਂ
ਤੇ ਹੋਰ ਸਹੀ ਗੱਲ।
ਅੱਗੇ ਤੇ ਚਾਰ ਚਾਰ ਪੰਜ ਪੰਜ ਜਵਾਕ ਹੁੰਦੇ, ਚੱਲ ਕੋਈ ਨਹੀਂ ਇੱਕ ਅੱਧਾ।
ਨਹੀਂ, ਮੰਨ ਲਓ ਜੇ ਵਧੀਆ ਨਾ ਟ੍ਰੇਨਰ ਹੋਵੇ, ਜਦੋਂ ਉਹਨੇ ਗਾਈਡ ਕੀਤਾ, ਜਿਹਦਾ ਸਰੀਰ ਤੁਰ ਲੱਗ ਪਿਆ ਉਹਨੇ ਤਾਂ ਛੁੱਟੀ ਨਹੀਂ ਕਰਨੀ।
ਹਾਂ ਆਹੋ ਆ ਨਹੀਂ ਸਰੀਰ ਤੁਰਨਾ ਹੀ ਤੁਰਨਾ ਕੇ ਯਾਰ।
ਹਾਂ ਹਾਂਜੀ।
ਆਪਾਂ ਭਲਾ ਕੀ ਚੱਕਰ ਹੈ, ਜਿੰਮ 'ਚ ਜਾਂਦੇ ਜੇ ਜਿੰਮ ਹੋਰ ਐਕਸਰਸਾਈਜ਼ ਆ, ਖਾੜੇ ਦੀ ਹੋਰ ਐਕਸਰਸਾਈਜ਼।
ਖਾਰਾ ਹੋਰ, ਹਾਂਜੀ ਹਾਂ।
ਹਾਂ
ਖਾੜੇ ਦਾ ਸਮਾਨ ਵੀ ਲੈ ਕੇ ਆਉਣਾ ਭਲਵਾਨ ਜੀ, ਉਹ ਜਿਹੜੇ ਲੰਮੇ ਲੰਮੇ ਜਿਹੇ ਹੁੰਦੇ, ਕੀ ਕਹਿੰਦੇ ਉਹਨਾਂ ਨੂੰ, ਜਿਹੜੇ ਆ ਮੋਢੇ ਜਦੋਂ ਫਿਰਦੇ
ਕੀ
ਉਹ ਜਿਹੜਾ ਤੁਸੀਂ ਚੁੱਕਦੇ ਹੁੰਦੇ ਟਾਂ ਠਾਂ ਇੰਨੇ
ਹੁੰਦੇ। ਆਹੋ।
ਨਹੀਂ ਉਹ ਤੇ ਉਹ ਆਪਾਂ ਸਾਰਾ ਹੀ ਬਣਾਵਾਂਗੇ ਕਿ
ਹੂੰ।
ਉਹ ਤੇ ਆਪਾਂ ਵਧੀਆ ਸਾਰਾ ਹੀ ਜੁਗਾੜ ਬਣਾ ਦੇਣਾ। ਉਹ ਤੇ ਉੱਥੇ ਹੀ ਆਪਾਂ ਮਿਹਨਤ ਲਾਉਣ ਨੂੰ ਆਪਾਂ ਪੂਰਾ ਵਧੀਆ ਬਣਾਉਣਾ ਥਾਂ।
ਹਾਂਜੀ।
ਫਿਰ ਅਸੀਂ ਏਡੀ ਦੂਰ ਆਇਆ ਕਰਾਂਗੇ।
ਨਹੀਂ ਤੁਸੀਂ ਆਇਆ ਕਰਿਓਗੇ ਟਾਈਮ ਕੱਢ ਕੇ,
ਰੋਜ਼ ਹੋਈ ਰੋਜ਼ ਸਾਨੂੰ ਔਖਾ ਹੋ ਜਾਣਾ ਜੇ। ਜਿੱਦਣ ਮੈਚ ਹੋਇਆ ਉਦੋਂ ਤੁਹਾਡੇ ਕੋਲ ਆ ਗਏ।
ਤੇ ਰੋਜ਼ ਜਾਂਦੇ ਜੇ ਤੁਸੀਂ, ਜਿਸ ਤਰ੍ਹਾਂ ਮੰਨ ਕੇ ਚੱਲ ਵੀ ਜਿੱਦਣ। ਹੋਰ ਬਾਊ ਕੀ ਹਾਲ ਭਲਵਾਨ ਜੀ, ਠੀਕ ਜੇ?
ਭਾਜੀ ਅਸੀਂ ਹਾਂਜੀ, ਕਿਰਪਾ ਹੈ। ਹੋਰ ਭਲਵਾਨ ਜੀ?
ਕਿੱਦਾਂ ਭਾਅ, ਕੀ ਆ? ਵਧੀਆ।
ਚੜ੍ਹਦੀ ਕਲਾ ਜੀ।
ਉਹੀ ਮੈਂ ਤਾਂ ਹੀ ਨਹੀਂ ਅਜੇ ਉਤਰਨਾ ਗਰਾਊਂਡ।
ਹਾਂ
ਮੈਂ ਕਿਹਾ ਵੀ ਇੱਕ ਵਾਰ ਪੂਰੇ ਸੈੱਟ ਹੋ ਗਏ ਨਾ, ਫੇਰ ਹੀ ਉਤਰਾਂਗੇ। ਇਦਾਂ ਤੁਹਾਨੂੰ ਪਤਾ
ਸਤਾਨਵੇਂ ਪੰਜ ਸੌ ਪੰਜਾਹ
ਨਹੀਂ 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 ਸਵਾਦ ਨਹੀਂ,
ਸਵਾਦ ਨਹੀਂ ਉਦਾਂ ਕੱਚੇ ਖੇਡਣ ਦਾ।
ਪੰਜ ਸੌ ਪੰਜਾਹ ਸੱਠ ਇੱਕ ਛਿਆਲੀ।
ਇਹ ਪਿੰਡ ਦੇ ਅੱਜ ਬੜਾ ਜ਼ੋਰ ਲਾਉਂਦੇ ਸੀ, ਮੈਂ ਕਿਹਾ ਨਹੀਂ, ਮੈਂ ਥੋੜਾ ਜਿੰਨਾ ਇਹਦਾ ਬਾਡੀ ਸਾਥ ਦਊ ਫੇਰ ਹੀ ਉਤਰਾਂਗੇ।
ਨਹੀਂ ਨਹੀਂ ਫਾਇਦਾ ਫਾਇਦਾ। ਆਹੋ ਨਹੀਂ, ਕਿਉਂਕਿ ਮੁੜ ਕੇ ਜਿਹਦੇ ਸੱਟ ਲੱਗੀ ਹੋਵੇ ਲੋਕੀ ਪੈਂਦੇ ਵੀ ਜ਼ਿਆਦਾ ਹੀ ਹਨਾ।
ਭਲਵਾਨ ਜੀ, ਉਦੋਂ ਤੁਹਾਨੂੰ ਯਾਦ ਹੋਣਾ ਭਲਵਾਨ ਜੀ, ਕੋਟ ਬੁੱਢੇ ਜਦੋਂ ਤੁਹਾਡੇ ਤੋਂ ਇੱਕ ਦੋ ਰੇਡਾਂ ਨਿਕਲਿਆ ਸੀ, ਬੜੀ ਚਰਚਾ ਸੀ।
ਨਹੀਂ ਚੰਗਾ ਵਧੀਆ ਈ, ਵਧੀਆ ਈ।
ਹਾਂ, ਬੜਾ ਵਧੀਆ ਖੇਡਿਆ, ਬੜੀ ਨਾਂ ਬਣਿਆ ਦਾ ਕਿਤੇ।
ਭਲਾ ਕੀ ਚੱਕਰ ਹੁੰਦਾ, ਹਰ ਕਿਸੇ ਨੇ ਭੱਜਣਾ ਵੀ ਆ, ਸੱਟਾਂ ਲੱਗਦੀਆਂ ਹੁੰਦੀਆਂ, ਸੱਟਾਂ ਦਾ ਨਹੀਂ ਚੱਕਰ।
ਹਾਂ, ਸੱਟਾਂ ਲੱਗਦੀਆਂ ਬੜਾ, ਬਾਕੀ ਨਾਂ ਬਣਿਆ ਸੀ ਤੇ ਬੜਾ ਵਧੀਆ ਮੈਚ ਹੋਇਆ।
ਹੁਣ ਮੈਂ ਤੈਨੂੰ ਦੱਸਾਂ ਵੀ ਕਿੰਨੀਆਂ ਸੱਟਾਂ ਮੈਨੂੰ ਲੱਗੀਆਂ ਤੇ ਸੱਟਾਂ ਨੂੰ ਰਾਹ ਕੇ ਅੱਗੇ ਆਉਣਾ ਪੈਂਦਾ।
ਹਰਾ ਕੇ ਆਉਣਾ ਪੈਂਦਾ।
ਬਿਲਕੁਲ ਜੀ, ਬਿਲਕੁਲ।
ਹਾਂ ਸੱਟਾਂ ਲੱਗਦੀਆਂ, ਸੱਟਾਂ ਦਾ ਨਹੀਂ ਕੋਈ ਚੱਕਰ, ਹੌਸਲਾ ਰੱਖ, ਸ਼ੇਰ ਵਰਗਾ ਹੈਗਾ, ਕਿੱਡਾ
ਹਾਂਜੀ ਹਾਂਜੀ।
ਨਹੀਂ ਨਹੀਂ।
ਜਵਾਨ ਆ ਮੁੰਡਾ, ਕੋਈ ਨਹੀਂ
ਨਹੀਂ ਨਹੀਂ, ਕੋਈ ਨਹੀਂ ਭਲਵਾਨ ਜੀ।
ਹੁੰਨੇ ਤਗੜੇ ਬਸ।
ਖੇਡਾਂਗੇ ਆਪਾਂ।
ਠੀਕ ਹੈ, ਠੀਕ ਹੈ ਭਲਵਾਨ ਜੀ, ਕੋਈ ਗੱਲ ਨਹੀਂ।
ਆਹੋ ਤਕੜਾ ਤੂੰ
ਠੀਕ ਹੈ, ਠੀਕ ਹੈ, ਹਾਂ।
ਉਦਾਂ ਨਿੱਕੇ ਨਿੱਕੇ ਨਾ ਉਹ ਨਾਲ ਚੱਲਿਆ ਕਰ, ਇੱਕ ਪਾਤੀ, ਦੋ ਪਾਤੀਆਂ, ਤਿੰਨ ਪਾਤੀਆਂ, ਏਦਾਂ ਕਰਕੇ ਥੋੜਾ ਲਾ ਲਾ ਪੰਜ ਦਸ ਕੁ ਦਿਨ, ਵੀਹ ਦਿਨ ਮਿਹਨਤ, ਦਸ ਦਿਨ ਜਿੱਦਾਂ ਹਨਾ।
ਹਾਂਜੀ। ਹਾਂ, ਨਹੀਂ ਆ ਇੱਕ ਮਹੀਨਾ ਕਰਕੇ ਨਾ ਫੇਰ ਹੁਣ ਗਰਾਊਂਡ ਮੈਂ ਲਾਉਂਦਾ ਪਿਆ ਵਾਂ।
ਤੇ ਗੋਡਾ ਸੈੱਟ ਹੈ ਨਾ ਪੂਰਾ?
ਹਾਂਜੀ, ਪੂਰੇ ਗਰਾਊਂਡ ਮੈਂ ਪੂਰੀ ਸੈੱਟ ਹੋ ਕੇ ਲਾਉਣ ਡਿਆ ਵਾਂ ਤੇ ਮੈਚ ਤੇ ਨਹੀਂ ਅਜੇ ਮੈਂ ਉਤਰਿਆ।
ਬਸ ਠੀਕ। ਆਹੋ
ਮੈਚ ਦਾ ਮੈਂ ਇਹੋ ਕਹਿੰਦਾ ਵੀ ਥੋੜੀ ਬੋਡੀ ਸੈੱਟ ਹੋ ਜੇ ਫਿਰ।
ਆਹ ਥੋੜਾ ਜਿਹਾ ਕਰ ਲਾ।
ਹਾਂਜੀ
ਇੱਕ ਨਾ ਗਰਾਊਂਡ ਪ੍ਰੈਕਟਿਸ ਕਰਿਆ ਕਰ ਕਿਸੇ ਦੇ ਨਾਲ, ਮੁੰਡਿਆਂ ਦੇ ਨਾਲ ਕਰਦੇ ਜੇ?
ਹਾਂਜੀ, ਨਹੀਂ ਮੈਂ ਤੇ ਚੰਨ ਦੋਨੇ ਕਰਦੇ ਆ। ਹਾਂ, ਭਿੜਦੇ ਆ ਅਸੀਂ ਦੋਨੇ ਭਿੜਦੇ ਆ।
ਬਸ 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 ਬਸ, ਫੇਰ ਠੀਕ, ਫੇਰ ਠੀਕ ਹੈ।
ਹਾਂਜੀ
ਨਹੀਂ ਤੇ ਉਹ ਘਰਿਆਲੇ ਮੁੰਡੇ ਜੇ ਮਿਹਨਤ ਮੁਹਨਤ ਲਾਉਂਦੇ, ਉੱਥੇ ਚੱਲ ਜਾਇਆ ਕਰ।
ਹਾਂਜੀ ਹਾਂਜੀ, ਨਹੀਂ ਹਾਂਜੀ ਇੱਥੇ, ਹਾਂਜੀ, ਨਹੀਂ ਗਰਾਊਂਡ ਨਾਲ ਫਿਰ ਹਾਂ ਝੱਗ ਜਿਹਾ ਖੁੱਲ ਹਾਂ ਝੱਗ ਖੁੱਲ ਜੂਗੀ।
ਇੱਕ ਗਰਾਊਂਡ ਪ੍ਰੈਕਟਿਸ ਕਰੇਗਾ ਨਾ ਤੇ ਉਹਦੇ ਨਾਲ ਛੇਤੀ ਜਾਂ ਘੁਲਿਆ ਘਲਿਆ ਘੁਲਿਆ ਕਰੋ ਫਿਰ। ਸੱਚੇ ਬਾਬਾ ਜੀ, ਘੁਲਿਆ ਕਰ ਫਿਰ, ਉਹਦੇ ਨਾਲ ਜ਼ਿਆਦਾ ਛੇਤੀ ਪੈਣਾ, ਸਟੈਮਨਾ ਬਣਨਾ ਉਹਦੇ ਨਾਲ।
ਹਾਂਜੀ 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 ਹਾਂਜੀ, ਇਹ ਤਾਂ ਗੱਲ ਹੈ।
ਮਹਾਰਾਜ ਮਹਾਰਾਜ, ਤਾਜੀ ਤਾਜੀ, ਮੋਟਾ ਜੀ ਮੋਟਾ ਜੀ,
ਇਹ ਬੁਝਾ ਠੀਕ ਠਾਕ ਆ?
ਕੀ ਹਾਲ ਭਲਵਾਨਾ? ਹੋਰ ਕੀ ਹਾਲ ਚਾਲ?
ਦੀ ਮਿਹਨਤ ਕਰੀ ਜਾਣਾ।
ਇਹ ਅਜੇ ਕਰੀ ਜਾਂਦਾ, ਗੋਡਾ ਅੜੀ ਜਾਂਦਾ, ਗੋਡਾ ਅੜੀ ਜਾਂਦਾ, ਕਿਤੇ ਇਸ ਤਰ੍ਹਾਂ ਕਰੀ ਜਾਂਦਾ। ਜਦੋਂ ਮਾੜਾ ਜਿਹਾ ਜਦੋਂ ਮਾੜਾ ਵਰਕ ਤੇਜ਼ ਕਰੀਏ ਤੇ
ਕਹਿੰਦਾ ਮੈਨੂੰ ਯਾਦ ਇਹਨੂੰ ਮੁੱਕੀ ਮੱਕੀ ਫਰਾਉਣੀ ਪੈਣੀ ਜਾਂਦੀ ਐ।
ਕਿਉਂਕਿ ਡੰਡਾ ਮਾਵਾ ਸੰਭਾਲ ਖੜਦਾ ਨਾ।
ਚੱਲੀਏ ਭਲਵਾਨ ਜੀ ਬਾਬਾ ਨਾਲ।
ਇਹ ਬਾਬਿਆਂ ਤੋਂ ਥਾਪੀ ਤੁਪੀ ਦਵਾਈ ਇਹਨੂੰ।
ਬਾਬੇ ਤੋਂ ਦੋਨੇ ਥਾਪੀ ਨੂੰ
ਚੱਲਦੇ ਆ ਭਲਵਾਨ ਜੀ ਆਪਾਂ ਕਿਸੇ ਦਿਨ।
ਕੋਈ ਨਹੀਂ ਕੋਈ ਨਹੀਂ, ਮੈਂ ਪੁੱਛਿਆ ਬਾਬੇ ਗਏ ਜਾਂਦੇ, ਆਉਂਦੇ ਨਹੀਂ। ਅੱਜ ਪੁੱਛਦਾ ਹੁਣ ਸ਼ਾਮਾਂ ਨੂੰ ਇੱਥੇ ਹੋਏ, ਕੋਈ ਨਹੀਂ ਚੱਲਦੇ।
ਇਹ ਕਰਾਈ ਸੀ ਐਮ ਆਰ I ਭਲਵਾਨ ਜੀ।
ਐ ਮੇਰੇ ਕਰਾਈ ਨੇ
ਕੀ ਕਹਿੰਦਾ ਕੀ ਉਹ?
ਉਹਦਾ ਅਹ, ਝਿੱਲੀ ਪਾਟੀ ਆ।
ਤੇ ਝਿੱਲੀ ਨੂੰ ਫਿਰ ਇਹਨੂੰ ਅਹ, ਕਰਾਉਣਾ ਪੈਣਾ ਸਾਫ਼, ਜਾਂ ਤੇ ਇਹਦੀ ਇਹਦਾ ਭਲਾ ਕੀ ਹੋਊ, ਜਾਂ ਤੇ ਸਾਈਕਲ ਚਲਾ। ਇਹ ਝਿੱਲੀ ਮੀਨਿੰਗ ਭਲਾ ਕੀ ਹੁੰਦਾ ਝਿੱਲੀ ਦਾ?
ਹੂੰ।
ਇੱਕ ਮਾਸ ਦਾ ਟੁਕੜਾ ਹੁੰਦਾ ਜਿਹੜਾ ਟੁੱਟ ਕੇ ਆਪਣੇ ਗੋਡੇ ਦੇ ਵਿੱਚ ਡਿੱਗ ਪੈਂਦਾ। ਝਿੱਲੀ ਕੀ ਹੁੰਦੀ? ਝਿੱਲੀ ਹੁੰਦੀ ਗੱਦੀ ਜਿਹੀ ਹੁੰਦੀ ਵਿੱਚ ਲਹੂ ਜਿਹਦੀ, ਜਿਹਦੇ ਨਾਲ ਆਪਣਾ ਗੋਡਾ ਘਸਰਦਾ।
ਹਾਂਜੀ।
ਉਹ ਵਿੱਚ ਟੁੱਟ ਕੇ ਵਿੱਚ ਡਿੱਗ ਪੈਂਦੀ ਹੈ ਤੇ ਉਹ ਜਦੋਂ ਭੱਜਦਾ ਉਹਦੇ ਵਿੱਚ ਹੱਡੀ ਦੇ ਵਿੱਚ ਆ ਕੇ ਅੜਦੀ ਆ।
ਤੇ ਚੜਦੀ।
ਉਹਦਾ ਕੋਈ ਐਡਾ ਰੋਲ ਨਹੀਂ ਹੁੰਦਾ।
ਹੂੰ।
ਉਹਨੂੰ ਜਾਂ ਤੇ ਉਹ ਘਸ ਘਸ ਕੇ ਅੰਦਰ ਹੀ ਬ- ਖਤਮ ਹੋ ਜੇ ਉਹ ਜਦੋਂ, ਤੇ ਜਾਂ ਉਹਨੂੰ ਬਾਹਰ ਕਢਾਉਣਾ ਪੈਣਾ ਆਪਾਂ ਨੂੰ ਦੂਰਬੀਨ ਦੇ ਨਾਲ।
ਹਾਂ। ਹੂੰ।
ਏਦਾਂ ਮੇਰਾ ਗੋਡਾ ਵੀ ਅੜਦਾ ਹੁੰਦਾ ਸੀ ਤੇ ਮੈਂ ਸਾਈਕਲ ਸੂਕਲ ਚਲਾਇਆ ਤੇ ਉਹ ਉਹ ਵਿੱਚੇ ਮਾਸ ਹੀ ਜਿਹੜਾ ਘਸ ਕੇ ਤੇ ਉਹ ਸਾਈਡ ਤੇ ਹੋ ਗਿਆ, ਮੁੜ ਕੇ ਮੁੜ ਕੇ ਆਇਆ ਹੀ ਨਹੀਂ ਵਿੱਚ ਉਹ।
ਹੂੰ।
ਇਹ ਜੇ ਤੂੰ ਕਹੇਗਾ ਮੈਂ ਰੈਸਟ ਕਰ ਲਾਂ, ਇਦਾਂ ਕਰ ਲਾਂ, ਰੈਸਟ ਨਾਲ ਜਿਹੜੀ ਜਿਹੜੀ ਚੀਜ਼ ਵਿੱਚ ਟੁੱਟੀ ਆ ਉਹ ਕਿੱਦਾਂ ਸਹੀ ਹੋ ਜੂ?
ਭਲਵਾਨ ਜੀ, ਇਹ ਇਹ ਐਕਸਰਸਾਈਜ਼ ਨਾ ਵੀ ਮੇਰੇ ਹਿਸਾਬ ਨਾਲ ਹੋ ਜਾਣੀ ਵਿੱਚ ਮਿਲੀ ਮੁਲੀ ਜਾਣੀ ਐਕਸਰਸਾਈਜ਼ ਨਾਲ।
ਨਹੀਂ, ਜਿਹੜੀ ਇਹਦੀ ਬਾਪੂ ਐਕਸਰਸਾਈਜ਼ ਇੱਕੋ ਆ ਸਾਈਕਲ।
ਸਾਈਕਲ, ਅੱਛਾ,
ਜਦੋਂ ਸਾਈਕਲਿੰਗ ਕਰੂਗਾ ਨਾ, ਉਹ ਚੀਜ਼ ਜਦੋਂ ਐ ਵਿੱਚ ਘਸਰੂਗੀ ਤੇ ਉਹ ਵਿੱਚੇ ਘਸਰ ਘਸਰ ਕੇ, ਜੇ ਮੰਨ ਲਾ ਉਹਦਾ ਵੱਡਾ ਜਿਹਾ ਟੋਟਾ ਟੋਟਾ ਹੁੰਦੇ ਹੁੰਦੇ ਨਿੱਕੇ ਨਿੱਕੇ ਟੋਟੇ ਹੋ ਜਾਣ, ਤੇ ਉਹ ਜਿਹੜਾ ਵੱਡਾ ਟੋਟਾ ਗਾ, ਵੱਡਾ ਟੋਟਾ ਜਿਹੜਾ ਗੋਡੇ 'ਚ ਅੜਦਾ, ਜਦੋਂ ਨਿੱਕੇ ਨਿੱਕੇ ਹੋ ਗਏ ਉਹ ਕਿਸੇ ਨੇ ਨਹੀਂ ਅੜਨਾ ਨਹੀਂ ਮੁੜ ਕੇ, ਅੜਨ ਜੋਗੇ ਉਹਨਾਂ ਰਹਿਣਾ ਨਹੀਂ।
ਇੱਕ ਕਸਰਤ ਹਾਂ ਅੜਦਾ ਕਿਹਨੇ ਅੜਨਾ? ਉਹ ਕੋਈ ਰਹਿਣਾ ਨਹੀਂ ਆ।
ਆਹ ਚੀਜ਼।
ਸਾਈਕਲ ਪੰਜ ਚਲਾਉਣਾ ਮੈਂ।
ਹਾਂ, ਸਾਈਕਲ ਰੱਖ ਨੱਪ ਕੇ।
ਸਾਈਕਲ ਵੀ ਤੇ ਉਹ ਤਰ੍ਹਾਂ ਗੋਡੇ ਦੀ ਐਕਸਰਸਾਈਜ਼ ਜਿਹੜੀ ਤੈਨੂੰ ਦੱਸੀ ਹੈ ਗੋਡੇ ਦੀ।
ਤੇ ਜਾਂ ਜੇ ਉਹ ਉਹ ਜੇ ਆਪਾਂ ਕਢਾ ਦਿੰਨੇ ਨਾ ਉਹ ਚੀਜ਼ ਨੂੰ ਵਿੱਚ, ਜੇ ਟੁਕੜਾ ਉਹਦੇ ਕੀ ਆ ਉਹ।
ਹੂੰ। ਇੰਨੀ ਜੇ ਉਹ ਜ਼ਿਆਦਾ ਨਹੀਂ ਜੀ, ਉਹ ਕਹਿੰਦਾ ਵੀ ਦੂਜਾ ਇੱਕ ਤਾਂ ਹੁੰਦੀ ਨਾ ਥ੍ਰੀ ਗ੍ਰੇਡ, ਮਤਲਬ ਜੇ ਟੁੱਟੀ ਹੈ ਸਾਰੀ ਪਾਟੀ ਹੁੰਦੀ ਹੈ।
ਹੂੰ ਆਹੋ, ਮੇਰੀ ਮੇਰੀ ਦੋ ਪੁਆਇੰਟ ਹੁੰਦੀ, ਤਿੰਨ ਪੁਆਇੰਟ ਹੁੰਦੀ ਸੀ ਮੇਰੀ ਗੋਡੇ ਦੀ ਝਿੱਲੀ।
ਪਾਰਸਲਟੀ ਮਤਲਬ ਥੋੜੀ ਨਹੀਂ, ਥ੍ਰੀ ਨਹੀਂ, ਮੇਰੇ ਵਨ ਹੀ ਆ।
ਭਲਵਾਨ ਜੀ, ਜਦੋਂ ਦੀ ਕੁੱਪੀਆਂ ਲਵਾਈ ਦੀਆਂ ਉਦੋਂ ਬਿਲਕੁਲ ਸਪੀਡ ਇਹਦੀ ਵਧੀਆ ਵਾ, ਉਦੋਂ ਕੋਈ ਨਹੀਂ ਅੜਦਾ।
ਕਿਉਂ ਤੇਰੇ ਨਾਲ ਕੀ ਆ ਜਗਰਾਜ? ਉਦੋਂ ਨੀ ਤੇਰਾ ਹਟਦਾ ਗੋਡਾ।
ਹਾਂਜੀ।
ਬਿਲਕੁਲ ਹੈਗੀ ਆ,
ਠੀਕ ਹੈ
ਉਹ ਉਹਦਾ ਇੱਕ ਤੁਹਾਡੇ ਵਾਂਗੂ ਯਾਨੀ ਕਿ ਸਿਆਣਾ ਬੰਦਾ ਜਥੇਦਾਰ ਇੰਸਟਾ ਤੇ ਮੈਂ ਵੇਖਣ ਡਿਆ ਹਾਂ, ਉਹ ਕਹਿੰਦਾ ਵੀ ਜਿਹੜਾ ਬੰਦਾ ਕਹਿੰਦਾ ਵਾ ਵੀ ਭੂਤ ਪ੍ਰੇਤ ਨਹੀਂ ਹੈਗੇ, ਉਹ ਮੇਰੇ ਨਾਲ ਆਣ ਕੇ ਗੱਲ ਕਰੋ।
ਬਿਲਕੁਲ ਹੈਗੀ। ਅੱਛਾ, ਹਾਂ, ਗੱਲ ਕਰੋ। ਨਹੀਂ ਹੈਗੇ, ਸਭ ਸੱਚ।
ਹੈਂ, ਉਹ ਮੈਂ ਉਹਦੀ ਅੱਜ ਦੁਪਹਿਰੇ ਬਸ
ਇਹ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ।
ਬਾਪੂ ਜੀ, ਤੁਹਾਨੂੰ ਮੈਂ ਦੱਸਦਾ
ਆਉਂਦਾ ਮੇਰੇ ਨਾਲ ਆਣ ਕੇ ਤੁਸੀਂ ਸੰਪਰਕ ਕਰੋ ਵੀ ਨਹੀਂ ਹੈਗੇ
ਪਰ
ਵੀ ਜਿਹੜੀ ਹੈ ਨਾ, ਜਿਸ ਤਰ੍ਹਾਂ ਆਪਣਾ ਜੀਵਨ ਹੈ ਇੱਕ,
ਦੱਸੋ।
ਹਾਂਜੀ ਹਾਂਜੀ, ਤੁਰੇ ਫਿਰਦੇ ਆ
ਆਪਾਂ ਤੁਰੇ ਫਿਰਦੇ ਨਾ ਧਰਤੀ ਤੇ, ਭੂਤਾਂ ਦਾ ਵੀ ਜੀਵਨ ਹੈ,
ਹੂੰ ਹਾਂ ਵੀ ਉਹਨਾਂ
ਹੁਣ ਤਾਂ ਜੀਵਨ।
ਉਹ ਵੀ ਉਹਨਾਂ ਦਾ ਵੀ ਜੀਵਨ ਹੈ ਇੱਕ, ਉਹਨਾਂ ਦੀ ਵੀ ਦੁਨੀਆ ਵਾ।
ਦੀ ਵੀ ਉਹਨਾਂ ਦੀ ਵੀ ਦੁਨੀਆ ਇੱਕ। ਹਾਂ
ਬਿਲਕੁਲ ਜੀ, ਬਿਲਕੁਲ।
ਵੀ ਆਪਾਂ ਕਹਿੰਦੇ ਵੀ ਦੋ ਚੀਜ਼ਾਂ ਨਹੀਂ ਆ, ਜੇ ਸੱਤ ਆ ਤੇ ਕਾਲੇ, ਜੇ ਚਿੱਟਾ ਵਾ ਤੇ ਕਾਲਾ ਵੀ ਹੈ,
ਵਾਲਾ ਵੀ ਹੈ,
ਵਾਹ, ਕਲਯੁੱਗ
ਜੇ ਸੱਤ ਯੁੱਗ ਆ ਤੇ ਕਲਯੁੱਗ ਵੀ ਹੈ।
ਕਲਯੁਗ ਵੀ ਆ,
ਵੀ ਆ।
ਹਾਂ,
ਸਹੀ ਗੱਲ, ਸਭ ਕੁਝ ਹੈ।
ਸਾਰਾ ਕੁਛ ਹੈਗਾ।
ਇਹਦੇ ਜਿਹੜੀ ਚੀਜ਼ ਦਾ ਨਾਂ
ਪੁਰਾਣੇ ਬੰਦੇ ਪੁਰਾਣੇ ਬੰਦੇ ਆਪਾਂ ਨੂੰ ਹਮੇਸ਼ਾ ਹੀ ਆਪਣੇ ਘਰ ਦੇ ਜਿਹੜੇ ਹੁੰਦੇ ਸੀ, ਆਪਾਂ ਨੂੰ ਕੀ ਕਹਿੰਦੇ ਹੁੰਦੇ ਸੀ, ਕਿਸੇ ਤੋਂ ਲੈ ਕੇ ਨਹੀਂ ਕੁਝ ਖਾਣਾ।
ਲੈ ਕੇ ਖਾਣਾ, ਸਹੀ ਗੱਲ।
ਉਹ ਕੀ, ਉਹ ਆਪਾਂ ਨੂੰ ਕਿਹੜੀ ਗੱਲੋਂ ਮੱਤਾਂ ਦਿੰਦੇ ਸੀ ਇਹੋ ਜਿਹੀਆਂ?
ਇਸੇ ਕਰਕੇ ਇਸੇ ਕਰਕੇ
ਇਸੇ ਕਰਕੇ ਕਹਿੰਦੇ ਸੀ ਉਹ ਵੀ ਜਲ ਜਿਹੜਾ ਆਪਦਾ ਪਾਣੀ ਖੜਨਾ ਆਪਦਾ ਆਪ ਖੜੋ, ਕਿਸੇ ਤੋਂ
ਇਸੇ ਕਰਕੇ ਕਹਿੰਦੇ ਸੀ ਉਹ।
ਦੁਨੀਆ ਲੈ ਕੇ ਖਾਣਾ।
ਕੋਈ ਚੀਜ਼ ਲੈ ਕੇ ਨਾ ਖਾਓ। ਉਹ ਉਹਨਾਂ ਨੇ ਸਾਰਾ ਕੁਝ, ਉਹਨਾਂ ਦੀਆਂ ਦਾੜੀਆਂ ਚਿੱਟੀਆਂ ਐਵੇਂ ਥੋੜੀ ਹੋ ਗਈਆਂ।
ਹੁਣ ਜਿਹੜੀ ਚੀਜ਼ ਦਾ ਨਾਂ ਹੈਗਾ ਉਹ ਤੇ ਹੈਗੀ ਆ,
ਬਸ
ਹਾਂ
ਤੇ ਜਿਹੜੀ ਚੀਜ਼ ਦਾ ਆਪਾਂ ਨਾਂ ਲੈਂਦੇ ਆ ਵੀ ਕੋਈ ਚੀਜ਼ ਆ ਜਾਂ ਇਦਾਂ ਹੁੰਦਾ, ਤੇ ਉਹ ਚੀਜ਼ ਹੈਗੀ ਆ।
ਬਿਲਕੁਲ ਹੈਗੀ।
ਹਾਂ,
ਦੁਨੀਆ ਹੋਈ ਇਸੇ ਕੰਮਾਂ ਤੇ ਗਈ ਹੈ। ਦੁਨੀਆ ਦੁਨੀਆ ਬੰਦੇ ਨੂੰ ਵੇਖ ਵੇਖ ਕੇ ਕੋਈ ਦਰਦ ਨਾ ਵੇਖ ਕੇ।
ਬਾਪੂ, ਕੋਈ ਨਹੀਂ ਜਰਦਾ ਕਿਸੇ ਨੂੰ ਵੇਖ ਕੇ।
ਹਾਂ ਹੂੰ।
ਅੱਜ ਕੱਲ ਬਾਬੇ ਕਿੰਨੇ ਤੁਰੇ ਫਿਰਦੇ ਆ।
ਹਾਂ, ਇੱਕ ਬਾਬਾ ਉਹ ਇੱਕ,
ਜੇ ਤੇ ਜੇ ਤੇ ਕੋਈ ਸੌਖੀ ਰੋਟੀ ਖਾਂਦਾ ਨਾ, ਲਾਗੇ ਬੰਨੇ ਵਾਲਿਆਂ ਦੇ ਗੜੀ ਪਤਾ ਨਹੀਂ ਕੀ ਕਰਦਾ ਈ ਇਹ,
ਸਹੀ ਗੱਲ
ਵੀ ਇਹ ਕੀ ਕਰਨ ਦਿਆ ਕੀ ਨਹੀਂ। ਜੇ ਮਾੜਾ ਜਿਹਾ ਔਖਾ ਹੋ ਗਿਆ, ਲੱਗ ਗਿਆ ਹੀ ਥੱਲੇ।
ਮੈਂ ਕਿਹਾ ਸਹੀ ਸਹੀ ਗੱਲ।
ਹਾਂ, ਇਹ ਕਰਦਾ ਹੀ ਪੁੱਠੇ ਕੰਮ, ਹੁਣ ਥੱਲੇ ਲੱਗ ਗਿਆ। ਆਹ ਗੱਲਾਂ ਜੇ ਲੋਕਾਂ 'ਚ। ਹਾਂ,
ਦੁਨੀਆ ਕਿਸੇ ਬੰਨੇ ਨੂੰ ਸੁਣੀ ਨਹੀਂ।
ਪਤਾ ਨੀ ਉਹ ਦਿਨ ਕਿੱਦਣ ਹੋਣਾ ਮੇਰਾ ਜਿੱਦਣ ਮੈਂ ਰੱਜ ਕੇ ਕਬੱਡੀ
ਤੇਰਾ ਦਿਨ ਆ ਗਿਆ ਹੁਣ ਕੇ।
ਆਏਗਾ
ਲੈ
ਰੱਜ ਕੇ ਕਬੱਡੀ ਖੇਡੂ ਨਾ,
ਦਿਨ, ਕੋਈ ਗੱਲ ਨਹੀਂ ਆ।
ਲੈ
ਇਹ ਰੱਜ ਕੇ ਕਬੱਡੀ ਖੇਡਣੀ ਬਾਈ ਸੀ।
ਲੈ,
ਉਹ ਵਾਲਾ ਟਾਈਮ ਕਿੱਦਣ ਆਊ, ਇਹ ਸੋਚਦਾ ਰਹਿਣਾ ਮੈਂ ਨਾ ਵੀ ਉਹ ਵੀ ਸਮਾਂ ਆਊਗਾ ਯਾਰ ਕਿਤੇ।
ਆ ਜਾਊਗਾ,
ਸਮਾਂ ਆਊਗਾ,
ਆ ਜਾਣਾ ਬਸ।
ਕੋਈ ਵੀ ਜਿਹੜਾ ਸਮਾਂ ਆਪਣੇ ਵਾਸਤੇ ਚੰਗਾ ਨਹੀਂ ਆ, ਉਹਨੇ ਲੰਘਣਾ ਹੀ ਲੰਘਣਾ ਤੇ ਫੇਰ ਚੰਗਾ ਸਮਾਂ ਆਉਣਾ।
ਫੇਰ ਚੰਗਾ ਹੋਣਾ। ਬਿਲਕੁਲ ਬਿਲਕੁਲ, ਸਹੀ ਗੱਲ।
ਠੀਕ ਹੈ, ਕਈ ਵਾਰ ਆਪਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਕਿੰਨਾ ਕੁ ਮਾੜਾ ਸਮਾਂ, ਕੀ ਪਤਾ ਉਹ ਆਪਣੇ ਵਾਸਤੇ ਚੰਗਾ ਨਹੀਂ ਆ ਤੇ ਉਹ ਲੰਘਣ ਦਿਆ, ਮਹਾਰਾਜ ਲੰਘਾਉਣ ਦਿਆ,
ਲੰਘਣ ਦਿਆ, ਹਾਂ,
ਸਹੀ ਹੈ।
ਤੇ ਜਦੋਂ ਚੰਗਾ ਆ ਗਿਆ ਫਿਰ ਤੈਨੂੰ ਪਤਾ ਹੀ ਨਹੀਂ ਲੱਗਣਾ।
ਫੇਰ ਪਤਾ ਲੱਗਣਾ, ਸਹੀ ਗੱਲ ਹੈ।
ਹਾਂ,
ਇਹ ਜਦੋਂ ਜਦੋਂ
ਮੈਂ ਤੈਨੂੰ ਆਪਦੀ ਗੱਲ ਦੱਸਾਂ ਕਿ ਮੈਂ ਪੂਰਾ ਫਿੱਟ ਹੋ ਗਿਆ ਦੋ ਹਜ਼ਾਰ ਸੱਤ ਚ। ਦੋ ਹਜ਼ਾਰ ਸੱਤ ਚ ਮੇਰੀ ਕੈਨੇਡਾ ਦੀ ਗੱਲ ਹੋ ਗਈ, ਉਦੋਂ ਮੈਂ ਬੱਚਾ ਜਵਾਕ ਹਾਂ ਹਜੇ, ਸਤਾਰਾਂ ਸਤਾਰਾਂ ਸਾਢੇ ਸਤਾਰਾਂ ਸਾਲਾਂ ਦਾ, ਤੇ ਮੇਰੇ ਲੱਕ 'ਚੋਂ ਇਹੋ ਜਿਹੀ ਪੀੜ ਨਿਕਲੀ ਵੀ ਲੱਕ ਹੀ ਨਹੀਂ ਮੇਰਾ ਬਾਪੂ ਸਹੀ
ਹਾਂਜੀ।
ਲੱਗ।
ਹੋਇਆ ਕਿਤਿਓਂ।
ਅੱਛਾ
ਵੀ ਪਤਾ ਨਹੀਂ ਮੈਂ ਕਿੰਨੇ ਕੁ ਹਾੜੇ ਕੱਢੇ, ਕਿੰਨਿਆਂ ਕੁ ਡਾਕਟਰਾਂ ਤੋਂ ਗਿਆ ਵਾਂ।
ਅੱਛਾ,
ਵੀ ਮੇਰਾ ਲੱਕ ਨਹੀਂ ਕਿਤਿਓਂ ਵੀ ਸਹੀ ਹੋਇਆ।
ਹੂੰ।
ਮਾਤਾ ਮੇਰੀ ਕਹਿੰਦੀ ਗੋਪੀ ਗੁਰਦੁਆਰੇ ਸੇਵਾ ਕਰਿਆ ਕਰ।
ਸੇਵਾ ਕਰ।
ਸੇਵਾ ਮੈਂ ਕਰਨੀ, ਮੇਰਾ ਮਨ ਨਾ ਲੱਗਣਾ ਸੇਵਾ 'ਚ।
ਅੱਛਾ।
ਫਿਰ ਆਪਣਾ ਮਹਾਂਪੁਰਸ਼ ਹੁੰਦੇ ਬਾਬਾ ਕੜਤੋੜ, ਮੈਂ ਉਹਦੇ ਨਾਲ ਗਰਾਈ ਤੇ ਚੱਲ ਗਿਆ ਬਾਬੇ ਨਾਲ।
ਅੱਛਾ।
ਹੁਣ ਸੱਚਖੰਡ ਚੱਲ ਗਏ ਮਹਾਂਪੁਰਸ਼। ਮੈਂ ਉਹਦੇ ਨਾਲ ਗਰਾਈ ਤੇ ਚੱਲ ਗਿਆ ਪਟਿਆਲੇ ਵੱਲ। ਪਟਿਆਲੇ ਵੱਲ ਚੱਲ ਗਿਆ ਮੈਂ, ਬੋਰੀਆਂ ਬਾਰੀਆਂ ਬੜੀਆਂ ਚੁੱਕਣੀਆਂ ਬਾਪੂ ਇਦਾਂ ਹੀ ਤਗੜਾ ਹਾਂਗੇ ਬੋਰੀ ਬਾਰੀ, ਪਰ ਲੱਕ ਇਦਾਂ ਨਹੀਂ ਸੀ ਪੀੜ ਹੁੰਦਾ।
ਤਗੜੇ ਹੁੰਦੇ ਹਾਂ। ਹਾਂ।
ਹੁਣ ਕਿਸੇ ਨੂੰ ਦੱਸੀਏ ਤੇ ਲੋਕਾਂ ਕਹਿਣਾ ਇਹ ਭਲਵਾਨ ਇਦਾਂ ਕਰਦਾ ਹੀ ਆ ਨਾ, ਤੇ ਇਦਾਂ ਨਹੀਂ ਪੀੜ ਹੁੰਦਾ।
ਇੱਦਾਂ ਕਰਦਾ ਹਾਂ।
ਉੱਥੇ ਨਾ ਜਾ ਕੇ ਮੈਂ ਹੋ ਗਿਆ ਬਿਮਾਰ ਜ਼ਿਆਦਾ, ਟੱਟੀਆਂ ਉਲਟੀਆਂ ਬਾਪੂ ਮੈਨੂੰ ਲੱਗ ਗਈਆਂ ਤੇ ਮੇਰਾ ਇੱਕ ਕੁਇੰਟਲ ਦਸ ਕਿੱਲੋ ਭਾਰ ਹੁੰਦਾ ਸੀ ਉਦੋਂ, ਤੇ ਮੈਂ ਲਿੱਸਾ ਬੜਾ ਹੋ ਗਿਆ।
ਅੱਛਾ। ਅੱਛਾ। ਹਾਂ।
ਮੈਨੂੰ ਤੇ ਸਮਝ ਲੱਗ ਗਈ ਮੇਰਾ ਸੱਠ ਕਿੱਲੋ ਭਾਰ ਰਹਿ ਗਿਆ। ਤੇ ਘਰ ਦੇ ਕਹਿੰਦੇ ਵੀ ਇਹਨੂੰ ਲੈ ਆਓ। ਮੁੜ ਕੇ ਜਾ ਕੇ ਨਾ ਮੁੰਡਾ ਮੇਰਾ ਯਾਰ ਦੋਸਤ ਸੀ ਤੇ ਉਹ ਮੈਨੂੰ ਜਾ ਕੇ ਗੱਡੀ ਤੇ ਲੈ ਆਇਆ।
ਅੱਛਾ।
ਮੁੜ ਕੇ ਫਿਰ ਮੈਂ ਤੇ ਰੋਟੀ ਰਾਟੀ ਖਾਣੋਂ ਵੀ ਛੱਡ ਗਿਆ ਸਾਰਾ ਕੁਝ ਹੀ।
ਹਾਂ।
ਐਦਾਂ ਹੀ ਤੇ ਮੈਂ ਮੁੜ ਕੇ ਨਾ ਘਰਦਿਆਂ ਨੇ ਗੁਰਦੁਆਰੇ ਮੈਨੂੰ ਲੈ ਗਏ ਤੇ ਗੁਰਦੁਆਰੇ ਮਹਾਂਪੁਰਸ਼ਾਂ ਨੇ ਫਿਰ ਬਚਨ ਕੀਤੇ। ਮਹਾਂਪੁਰਸ਼ ਉਦੋਂ ਬਾਪੂ ਦਇਆ ਸਿੰਘ ਨੇ ਵੀ ਭਲਵਾਨ ਨੂੰ ਨਾ ਵੀ ਪਲੰਘੇ ਤੇ ਸਮਾਉ ਇੱਥੇ। ਫਿਰ ਮੈਨੂੰ ਬਾਪੂ ਮੈਂ ਦੋ ਮਹੀਨੇ ਗੁਰਦੁਆਰੇ ਰਿਹਾ ਹਾਂ ਤੇ ਸੁਰ ਸਿੰਘ ਵੀ।
ਅੱਛਾ। ਇੱਥੇ ਸੁਰ ਗਈ। ਅੱਛਾ।
ਫਿਰ ਮੇਰੇ ਜਿਹੜੇ ਕਰੀਬੀ ਵੀ ਹੈਗੇ ਸੀ ਨਾ, ਉਹ ਵੀ ਛੱਡ ਗਏ ਕਿ ਇਹਨੇ ਪਤਾ ਨਹੀਂ ਮਰ ਜਾਣਾ ਕਿ ਕਿੱਦਾਂ ਵਾ, ਕੀ ਬਣਨਾ, ਛੱਡ ਗਏ ਸਾਰੇ ਹੀ।
ਛੱਡ ਗਏ। ਮਰ ਜਾਣਾ, ਕੀ ਕਰਨਾ? ਦੁਨੀਆ ਸਾਥ ਛੱਡ ਦਿੰਦੀ ਹੈ, ਦੁਨੀਆ ਸਾਥ ਛੱਡਦੀ।
ਤੇ ਉਦੋਂ ਉਦੋਂ ਮੰਨ ਕੇ ਚੱਲੋ ਕਿ ਸਾਰੇ ਕਹਿੰਦੇ ਪਤਾ ਨਹੀਂ ਇਹਨੇ ਬਚਣਾ ਕਿ ਨਹੀਂ ਬਚਣਾ।
ਬਚਣਾ ਕਿ ਨਹੀਂ ਬਚਣਾ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਤੇ ਤੂੰ ਸਮਝ ਲੈ ਵੀ ਉਦੋਂ ਮਹਾਂਪੁਰਸ਼ਾਂ ਨੇ ਕਿਰਪਾ ਇਹੀ ਜਿਹੀ ਕੀਤੀ ਤੇ ਜਿੱਥੇ ਮੇਰੇ ਲੱਕ ਤੇ ਸੱਟ ਸੀ, ਤੇ ਮੁੜ ਕੇ ਮੈਂ ਜਦੋਂ ਛੁੱਟੀ ਲਈ ਨਾ ਮਹੀਨੇ ਡੇਢ ਮਹੀਨੇ ਬਾਅਦ, ਤੇ ਦੋਵਾਂ ਮਹੀਨਿਆਂ 'ਚ ਫੇਰ ਮੈਂ ਉਦਾਂ ਦਾ ਹੋ ਗਿਆ। ਦੋਵਾਂ ਮਹੀਨਿਆਂ 'ਚ ਫੇਰ ਉਦਾਂ ਦਾ। ਤੇ ਜਿੱਥੇ ਮੈਨੂੰ ਕਹਿੰਦੇ ਸੀ ਕਿ ਗੋਪੀ ਖਤਮ ਹੋ ਜਾਣਾ,
ਦੇਖੋ ਤਾਂ ਦੁਨੀਆ ਵਾਲਿਆਂ ਵੀ ਕਹਿੰਦੇ ਆ,
ਉਹ ਜਿਹੜਾ ਕਰਨ ਵਾਲਾ ਨਾ ਵਾਹਿਗੁਰੂ, ਉਹਨੇ ਉਹਨੇ ਪਤਾ ਨਹੀਂ ਕੀ ਕਰਾ ਦੇਣਾ ਪਰਮੇਸ਼ਰ ਨੇ।
ਮਹਾਰਾਜ ਦੀ ਨਿਗਾਹ ਬਸ। ਹਾਂ।
ਦੁਨੀਆ ਦੁਨੀਆ ਰੰਗ ਬਰੰਗੀ ਹੈ।
ਇਹ ਹੌਸਲਾ ਨਹੀਂ ਛੱਡੀਦਾ ਹੁੰਦਾ, ਮਾਲਕ ਕਰਨ ਵਾਲਾ ਸਾਰਾ ਕੁਝ। ਉਹ ਤੋਂ ਬਾਅਦ ਚ ਫਿਰ ਮੈਂ ਘਰਿਆਲੇ ਨਾਲ ਰਲਿਆ ਹਾਂ।
ਨੂੰ ਲੰਘਣ ਦਿਓ। ਖੇਡ ਕਬੱਡੀ ਦਾ ਹਿਮਾਲਿਆ ਪਰਬਤ Frandipuria ਗੋਪੀ ਮੈਦਾਨ ਦੇ ਵਿੱਚ ਇੱਕ ਵਾਰੀ ਤਾੜੀਆਂ ਮਾਰ ਦਿਓ ਗੱਡ ਕੇ ਮੇਰੇ ਮਿੱਤਰੋ। ਚੇਚੇ ਤੌਰ ਤੇ ਪੁੱਜਿਆ ਹੈ। ਇੰਤਜ਼ਾਰ ਹੈ ਤਾਂ ਮੱਖਣ ਸੰਧੂ ਹੋਰਾਂ ਦਾ, ਉਹ ਵੀਰ ਆ ਜਾਣਗੇ। ਇੱਕ ਬਾਪੂ ਅੱਗੇ ਫਿਰਦਾ ਮਗਰ ਗੁਰਜੀਤ ਸਿੰਘ ਜੀ ਪੂਨੀਆ ਸਾਡੇ ਧਾਰਸਰ ਪੱਧਰੀ ਤੋਂ ਬਾਬਾ ਜੀ, ਬਹੁਤ ਵੱਡੇ ਸਤਿਕਾਰ।
ਮੈਂ ਕਹਿਣਾ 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 ਵੀਰੇ, ਥੋੜਾ ਜਿਹਾ ਮੇਰੀ ਬੇਨਤੀ ਹੈ, ਹੱਥ ਬੰਨ ਕੇ ਬੇਨਤੀ ਹੈ, ਥੋੜਾ ਥੋੜਾ
ਨਿਰਭੈ ਸਿੰਘ ਜੀ ਗਿੱਲ, ਨਿਰਭੈ ਸਿੰਘ ਜੀ ਗਿੱਲ। ਓਏ ਇੱਧਰ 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 ਇੱਧਰ, ਓਏ ਤਲਵੰਡੀ ਚੌਧਰੀਆਂ ਵਾਲੇ ਦੇ ਮੂਹਰੇ ਮੇਰੇ ਮਿੱਤਰੋ Frandipuria. ਇਹ ਗੱਲ ਟਿਕਾਣੇ, ਗੱਲ ਟਿਕਾਣੇ, ਗੱਲ ਟਿਕਾਣੇ, ਬੱਲੇ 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 ਬੱਲੇ। ਏ
ਆਓ ਸਾਹਮਣੇ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਮੇਰੀ ਬੇਨਤੀ ਹੈ, ਵੀਰ ਬਣ ਕੇ ਬਹਿ ਜਾਓ। ਚੋਟੀ ਚੋਟੀ ਦੇ ਪਲੇਅਰ ਤੇ ਚੋਟੀ ਚੋਟੀ ਦੇ ਮੱਲ।
ਹੋਣਿਆ ਮੱਲਾ ਉਧਰ ਲਾਲੀ ਕਰਨਾਲੀਆ ਸਾਡਾ ਭਰਾ। ਏ ਆ ਏ ਜੱਗਾ, ਆ ਏ ਜੱਗਾ, ਇਹਦਾ ਦਿਆਲਪੁਰਾ ਪਿੰਡ ਹੈ, ਧਰਤੀ ਮਾਝੇ ਦੀ ਹੈ। ਬੰਗਲਾ ਰਾਏ ਪਿੰਡ ਦੇ ਵਿੱਚ ਦੁਨੀਆ ਦੇ ਸਟਾਰ। ਏ ਆ ਵੇਖੋ, ਆ ਵੇਖੋ, ਆ ਵੇਖੋ,
ਆਹ ਵੇਖੋ, ਆਹ ਵੇਖੋ, ਮੇਲੇ ਤੋਂ ਬਾਅਦ ਪਿੰਡ ਦੀਆਂ ਗਲੀਆਂ ਚੋਂ ਮਹੀਨਾ ਬਾਅਦ ਜਫੇ ਪੰਜ ਹਜ਼ਾਰ ਦੇ ਆ, ਉਹ ਕਹਿੰਦੇ ਤੋੜੀ ਹੁਣ ਸੱਤ ਹਜ਼ਾਰ ਦਿੱਤਾ ਜਾਵੇਗਾ। ਚੜ੍ਹਦੇ ਦੋ ਜਫੇ ਦਾ ਉਹਨੇ ਕਹਿੰਦੇ ਸੱਤ ਹਜ਼ਾਰ ਦਿੱਤਾ ਜਾਵੇਗਾ। ਕਿਸਾਨ ਯੂਨੀਅਨ ਪੱਟੀ ਦੀ ਗੱਲ ਕਰ ਰਹੀ ਹੈ ਤੇ ਕਹਿੰਦੇ ਵੱਡਾ ਵੀਰ ਚਾਂਦਣ ਰੀੜ ਦੀ ਹੱਡੀ ਆ, ਜਿੱਥੇ ਅੜ ਗਿਆ ਖੜ ਗਿਆ। ਕਬੱਡੀ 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 ਕਬੱਡੀ, ਭੱਜ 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 ਭੱਜ।
ਸਟਾਪ ਲਾਈਨ ਨੇ ਸ਼ਿਕਾਰਾਂ ਵਾਲਾ ਦੀਪ। ਆਹ ਵੇਖੋ ਓਏ, ਆਹ ਵੇਖੋ ਓਏ, ਆਹ ਵੇਖੋ, ਆਹ ਬੱਲੇ ਬੱਲੇ ਦੀਪ Frandipuria, ਉਹ ਦੀਪ Frandipuria, ਤਾੜਾ ਵੱਜੂ, ਤਾੜਾ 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 ਤਾੜਾ।
ਤਾੜਾ ਨਹੀਂ ਸਤਾਦਾ ਪਵਾੜਾ। ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਥੇ ਕਹਿੰਦੇ ਨੇ ਪੁੱਛਿਆ ਵੀ ਮੱਖਣ ਸੰਧੂ ਕਿੱਥੇ ਹੈ? ਮੱਖਣ ਸੰਧੂ ਮੈਨੂੰ ਲੱਗਦਾ ਫਿਲਹਾਲ ਐਟ ਪ੍ਰੈਜ਼ੈਂਟ ਬੱਦਲਾਂ ਦੇ ਵਿੱਚ ਹੋਵੇਗਾ, ਉਹ ਜਹਾਜ਼ ਦੇ ਵਿੱਚ ਹੈ, ਉਹਦੀ ਫਲਾਈਟ ਅਮਰੀਕਾ ਉਤਰ ਜਾਣੀ ਹੈ। ਆਓ ਸਾਹਮਣੇ ਕਹਿੰਦੇ ਕਬੱਡੀਆਂ ਪੈਂਦੀਆਂ, ਜੱਫੇ ਲੱਗ ਰਹੇ ਆ। ਜੱਫਾ ਫਿਰ ਪਾਣੀ ਲਾਲੀ ਕਰਨਾਲੀਆ, ਉਹਨਾਂ ਵੱਲੋਂ ਸੁੱਖੇ ਦਾ ਸਨਮਾਨ ਇੱਕੀ ਹਜ਼ਾਰ ਨਾਲ ਕੀਤਾ ਜਾਵੇਗਾ, ਇੱਕੀ ਹਜ਼ਾਰ ਨਾਲ।
ਇਧਰ ਹੱਲਾ ਗੁੱਲਾ ਹੱਲਾ ਗੁੱਲਾ, ਜੱਫਾ ਪੰਜ ਹਜ਼ਾਰ ਦਾ। ਤੇ ਨਾਲ ਅਵਤਾਰ ਸਿੰਘ ਸਰਪੰਚ, ਗੁਰਦਿੱਤ ਸਿੰਘ ਜੀ, ਗੁਰਬਖਸ਼ ਸਿੰਘ ਜੀ, ਨਿਰਭੈ ਗਿੱਲ। ਆਹ Frandipuria ਗੋਪੀ ਦਾ ਜੱਫਾ
ਅੱਛਾ,
ਪੰਜ ਹਜ਼ਾਰ।
ਮੈਨੂੰ ਐਂ ਲੱਗੇ ਜਿਵੇਂ ਉਹ ਟਾਹਲੀ ਦਾ ਟਾਹਣਾ ਟੁੱਟਿਆ। ਬਾਡੀ ਕਹਿੰਦਾ ਪੈਸੇ ਆਉਂਦੇ ਕਿੱਥੋਂ ਐ? ਤੂੰ ਤੇ ਪੁੱਛ ਪੈਸੇ ਆਉਂਦੇ ਕਿੱਥੋਂ ਨਹੀਂ। ਇਹ ਬੰਗਲਾ ਰਾਏ ਦਾ ਮੇਲਾ ਚੱਲ ਰਿਹਾ, ਬੰਗਲਾ ਰਾਏ ਦੇ ਪ੍ਰਬੰਧਕਾਂ ਨੂੰ ਮੁਬਾਰਕ ਦਾ ਭਾਈ। ਆਹ ਕੀ ਮੂਹਰੇ ਹੋ ਗਿਆ?
ਟਿੱਬਾ ਸਾਹਿਬ ਪਾਸੇ ਪਾਸੇ ਪਾਸੇ, ਟਿੱਬਾ ਸਾਹਿਬ ਪਾਸੇ ਪਾਸੇ ਪਾਸੇ, ਪਰੇ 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 ਪਰੇ। ਮੇਰੇ ਮਿੱਤਰੋ, ਕਾਕੇ ਕਲੇਰ ਦੀ ਟੀਮ ਚੋਟੀ ਦੀ ਆਉਣਾ ਨਾ ਮੁੱਲ ਮੋੜਦਾ।
ਅੱਜ Frandipuria ਅਸਲੀ ਰੰਗ ਚ ਆਇਆ ਹੋਇਆ ਕਿ ਸਾਡੇ ਬਾਰੇ ਪੁੱਛਣਾ ਤੇ ਸਮਿਆਂ ਤੋਂ ਪੁੱਛੀ, ਆ ਮੁੰਡਿਆਂ ਨੂੰ ਸਾਡੇ ਬਾਰੇ।
ਬਾਉਂਸਰ ਦੁਨੀਆ ਦਾ ਪਿਆਰ ਕਬੂਲ ਰਿਹਾ ਹੈ। ਮੈਚ ਬੜਾ ਤਗੜਾ ਮੇਰੇ ਮਿੱਤਰੋ, ਉਹ ਬੰਗਲਾ ਰਾਏ ਦੇ ਵਿੱਚ ਅੱਤ ਹੋਈ ਜਾਂਦੀ ਹੈ। ਮੈਨੂੰ ਵੇਖ ਲੈ ਸ਼ਾਹ ਭਰਾ ਰਣਜੀਤ ਰਾਣਾ ਸਰਪੰਚ ਵੱਡਾ ਵੀਰ। ਏ ਮੰਨਾ ਗੋਪੀ, ਮੰਨਾ ਗੋਪੀ ਗੋਗਾ।
ਕਬੱਡੀ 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 ਕਬੱਡੀ।
ਬਹੁਤ ਵੱਡਾ ਧੰਨਵਾਦ ਹੈ ਸਾਈਪਰਸ ਵਾਲੇ ਸਾਰੇ ਵੀਰਾਂ ਦਾ। ਤੁਹਾਡੀਆਂ ਸਭ ਦੇ ਲਈ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਉਹ ਕਹਿੰਦੇ ਹੁੰਦੇ ਜਿੱਦਾਂ ਦੇ ਅਗਲੇ ਬੰਨੇ ਜਾਫੀ ਉਦਾਂ ਦੀ ਰੇਡ,
ਹਾਂਜੀ ਹਾਂਜੀ
ਜਿੱਦਾਂ ਦਾ ਜਾਫੀ ਕੰਨੀ ਤੇ ਲੱਗਾ ਹੁੰਦਾ ਨਾ ਉਦਾਂ ਦੀ ਰੇਡ ਪਾ। ਉਹ ਜਾਫੀ ਨੂੰ ਖੁੱਲਾ ਕਿਉਂ ਛੱਡਦਾ ਉਹਨੂੰ? ਜਿਹੜਾ ਗਾ- ਜਾਫੀ ਹੁੰਦਾ ਨਾ ਅਮ, ਤਕੜਾ ਪਾਵਰ ਵਾਲਾ, ਉਹਨੂੰ ਕਦੀ ਵੀ ਖੁੱਲਾ ਨਹੀਂ ਛੱਡੀਦਾ ਹੁੰਦਾ, ਕਦੀ ਵੀ।
ਠੀਕ ਹੈ ਭਾਜੀ।
ਉਹਨੂੰ ਉਹਨੇ ਭਲਾ ਕੀ ਚੱਕਰ ਹੁੰਦਾ, ਜਿਹੜਾ ਪਾਵਰ ਵਾਲਾ ਜਾਫੀ ਹੈ ਉਹਨੇ ਤੈਨੂੰ ਬਗਲ ਪਾਈ, ਉਹਨੇ ਮਰੋੜ ਦੇਣਾ ਪਾਵਰ ਉਹਨੂੰ।
ਹਾਂਜੀ।
ਉਹਦੇ ਤੇ ਉਹਦੇ ਤੇ ਉਹਦੀ ਨਿਗਾਹ ਰੱਖ, ਦੂਜੇ ਨੂੰ ਟੱਚ ਲਾ, ਕਿਉਂਕਿ ਦੂਜਿਆਂ ਨੂੰ ਖੁੱਲਾ ਛੱਡ ਦੇ।
ਠੀਕ ਹੈ ਭਾਜੀ।
ਤੂੰ ਥੋੜਾ ਜਿਹਾ ਉਹਦੇ ਤੇ ਵੀ ਉਹ ਬਰੋਬਰ ਹੀ ਰਿਹਾ ਵਾ ਸਾਰੇ ਬੰਨੇ, ਤੇ ਉਹ ਫਿਰ ਉਹਨੇ ਆਪਦੀ ਕਾਰਵਾਈ ਕੀਤੀ।
ਹਾਂਜੀ ਹਾਂਜੀ।
ਕੁਲਜੀਤ, ਤੈਨੂੰ ਮੈਂ ਕੈਂਚੀ ਪੈਂਦੀ ਨਹੀਂ ਵੇਖੀ ਅਜੇ ਤੱਕ। ਗੋਡਿਆਂ ਦੀ ਪ੍ਰੈਸ ਮਾਰਦਾ ਏ, ਗੋਡੇ ਨਾ ਜਿਤਨਾ ਗੋਡੇ ਆ ਨਾ, ਕੈਂਚੀ ਦੇ ਵਿੱਚ ਐਂ ਕਰ ਦਿੰਦਾ ਐ, ਐਂ ਮੋੜ ਦਿੰਦਾ, ਇਕੱਠੇ ਕਰ ਦਿੰਦਾ ਵਿੱਚ।
ਇਕੱਠੇ ਕਰ ਲੈਂਦਾ ਗੋਡੇ।
ਤਾਈਓ ਤਾਈਓ ਕਈ ਉਹਦੇ ਗੋਡੇ ਵੱਜ ਵੱਜ ਥੱਲੇ ਜ਼ਿਆਦਾ ਖਰਾਬ ਹੋ।
ਅੱਗੇ ਵੀ ਇੱਕ ਹੋਰ ਪਲੇਅਰ ਸੁਣੀ ਵੀ ਉਹਦੇ ਗੋਡੇ ਤਾਂ ਖਰਾਬ ਹੋਏ, ਪ੍ਰੈਸ ਗੋਡਿਆਂ ਦੀ।
ਉਹ ਬੰਦੇ ਉਹ ਬੰਦੇ ਨਹੀਂ ਜੰਮਣੇ ਦੁਬਾਰਾ। ਪ੍ਰਮੋਟਰ ਮੈਂ ਉਹਦਾ ਪਾਣੀ ਭਰਦੇ ਵੇਖੇ ਆ। ਕੁਲਜੀਤੇ ਆ ਕਾਰਡ ਫੜ, ਕੁਲਜੀਤੇ ਆ ਗੱਡੀ ਫੜ, ਜਿੱਧਰ ਨੂੰ ਮਰਜ਼ੀ ਜਾ। ਉਦੋਂ ਦੇ ਸਾਲੇ ਸਾਨੂੰ ਵੀ ਐ ਕਾਰਡ ਫੜਾਉਂਦੇ ਹੁੰਦੇ, ਜਾਓ ਗੋਪੀ ਜਿੱਥੇ ਮਰਜ਼ੀ ਜਾਓ। ਉੱਦਾਂ ਜਾਫੀ ਜਿਹੜੇ ਤਗੜੇ ਰੇਡਰ ਤੇ ਬੰਦੇ, ਉਦੋਂ ਬੰਦੇ ਨਾ ਮਿਹਨਤੀ ਜ਼ਿਆਦੇ, ਮਿਹਨਤ ਜ਼ਿਆਦੀ ਬੰਦੇ। ਇਹ ਕਰਾਂ ਸੁੱਖੀ ਲਖਣ ਕੇ ਪੱਡੇ ਵਾਲੇ ਦੀ ਗੱਲ ਹੈ, ਦੋ ਹਜ਼ਾਰ ਸੱਤ ਦੀ ਟੋਰਾਂਟੋ ਦੀ ਗੱਲ ਹੈ। ਅਸੀਂ ਜਿੰਮ ਗਏ ਤੇ ਮੰਨ ਕੇ ਚੱਲੋ ਕਿ ਕਿੰਨਾ ਚਿਰ ਮਿਹਨਤ ਕੀਤੀ ਹੋਊਗੀ, ਜਿਹੜੀ ਮਸ਼ੀਨ ਸੀ ਨਾ ਉਹ ਮੁੜ ਕੇ ਨਾ ਸਾਰੀ ਭਿੱਜੀ,
ਆਇਓ ਮਾੜਾ ਸ਼ਿੰਦੋ
ਹਾਂ।
ਵੀ ਐ ਚੋਂਦਾ ਸੀ ਪੱਟੇ ਦੇ ਉੱਤੇ ਪਾਣੀ। ਤੇ ਤੂੰ ਦੱਸ ਵੀ ਕਿੰਨਾ ਚਿਰ ਉਹ ਰਨਿੰਗ ਹੁੰਦੀ ਹੋਊ। ਇਹੋ ਜਿਹੇ ਬੰਦੇ। ਫਿਰ ਸੁੱਖੀ ਜਦੋਂ ਵੇਂਹਦਾ ਹੁੰਦਾ ਐ ਕਰਦਾ ਸੀ, ਵਾਲ ਉਹਦੇ ਐ ਉੱਡਦੇ ਹੁੰਦੇ ਪਿੱਛੇ। ਬੰਦੇ ਮਿਹਨਤ ਵਾਲੇ, ਬਾਹਲੀ ਮਿਹਨਤ ਵਾਲੇ ਬੰਦੇ।
ਭਾਈ ਜੋ ਮੈਂ ਤੇਰਾਂ ਚੌਦਾਂ ਦੀ ਗੱਲ ਨੌਸ਼ਹਿਰੇ ਆਇਆ ਸੀ, ਉਹ ਪਿੰਨੀ ਪਤਾੜੇ ਵਾਲਾ ਨੀ ਆਸਟ੍ਰੇਲੀਆ ਚਲ ਗਿਆ, ਉਹ ਨਵਾਂ ਨਵਾਂ ਪੂਰਾ ਸੈੱਟ ਸੀ।
ਹਾਂ
ਸਾਲਾ ਵੀ ਦੋ ਪਿੰਨੀ ਪਾਉਂਦਾ ਇੱਕ ਉਹ, ਸਾਰੇ ਮੈਂ ਦੋਵੇਂ ਜਣੇ ਕਬੱਡੀਆਂ ਪਾ ਕੇ ਸਾਰੇ ਮੈਚ।
ਭਲਵਾਨ ਜੀ, ਉਹ ਹੋਇਆ ਸੰਦੀਪ ਲੱਲੀਆਂ ਵਾਲਾ ਹੋਇਆ, ਜਦੋਂ ਕੈਂਚੀ ਪੈ ਜਾਂਦੀ ਸੀ ਨਾ ਤੇ ਫਿਰ ਬੰਦ ਜਾਫੀ ਕਹਿੰਦਾ ਹੁੰਦਾ ਹੁਣ ਕੈਂਚੀ ਪਾ ਤੇ ਬੈਠਾ, ਮੇਰੇ ਨਾਲ ਬਣਨਾ ਕੀ ਹੈ। ਇੱਥੇ ਖੜਦਾ ਹੁੰਦਾ ਸੀ ਸੰਦੀਪ ਇੱਥੇ। ਸੰਦੀਪ ਨੂੰ ਜਦੋਂ ਮੈਂ ਵੀ ਗਾਡਰ ਵਰਗਾ ਹੀ ਹੁੰਨਾ ਉਦੋਂ ਦੋ ਹਜ਼ਾਰ ਅੱਠ ਚ, ਤੇ ਜਦੋਂ ਅਸੀਂ ਵੱਜੇ ਨਾ ਦੋਵੇਂ ਕਪੂਰਥਲੇ, ਸੰਦੀਪ ਏਦਾਂ ਮੇਰੇ ਗਾੜੀ ਅੜਿਆ ਡੀ ਤੇ ਮੈਂ ਐਂ ਧੌਲ ਮਾਰੀ ਤੇ ਥੱਲੇ ਡੇ ਪਿਆ, ਮੈਂ ਫੜਿਆ, ਇਹਨੇ ਚੁੱਕ ਕੇ ਐ ਮੈਨੂੰ ਲੀਕ ਲੰਘਾਤੀ ਲੱਲੀਆਂ ਵਾਲੇ ਨੇ। ਤੇ ਮੈਨੂੰ ਵੀ ਐ ਪਤਾ ਲੱਗਾ ਵੀ ਜਿਸ ਤਰ੍ਹਾਂ ਗਾਡਰ ਹੁੰਦਾ, ਗਾਡਰ ਨਾਲ ਮੇਰੇ ਹੱਥ ਪੈ ਗਏ ਆ। ਪਰ ਮੈਨੂੰ ਵੀ ਕਹਿੰਦਾ ਭਲਵਾਨਾ ਬੜੇ ਜਾਫੀ ਵੇਖੇ ਤੇਰੇ ਵਰਗੀ ਜਾਨ ਨਹੀਂ। ਤੇ ਮੈਂ ਕਿਹਾ ਭਲਵਾਨਾ ਮੈਂ ਵੀ ਨਹੀਂ ਵੇਖਿਆ ਤੇਰੇ ਵਰਗਾ।
ਅੱਛਾ।
ਚਾਨੇ ਜਿਸ ਤਰ੍ਹਾਂ ਨਾ ਵੀ ਵੀ ਕੋਈ ਸ਼ੈ ਪੱਕੀ, ਇੰਨੀ ਜ਼ਿਆਦੀ ਪੱਕੀ ਹੁੰਦੀ ਕਿ ਮੈਂ ਦੱਸ ਨਹੀਂ ਸਕਦਾ, ਇਦਾਂ ਦਾ ਸਰੀਰ ਹੋ।
ਮਿਹਨਤ ਕੇ ਲੋਹਾ ਕੀਤਾ ਸਰੀਰ।
ਆਹ ਤੇ ਅਜੇ ਵੀ ਜਦੋਂ ਇੱਥੇ ਨਿਊਜ਼ੀਲੈਂਡ ਸਾਨੂੰ ਮਿਲਿਆ, ਇੰਨਾ ਪੱਕਾ ਪਲੇਅਰ ਸਾਰੇ ਸੁੱਤੇ ਤੇ ਉਹ ਜਿੰਮ, ਪਲੇਅਰ ਜਿੰਨਾ ਮਿਹਨਤ ਕਰ ਰਹੀ ਉਹ ਸੁੱਤੇ ਆ ਤੇ ਉਹ ਉਸਤਾਦ ਹੁਣੀ ਜਿੰਮ ਗਏ ਆ। ਪੰਜਾਹ ਸਾਲ ਉਮਰ ਹੋ ਗਈ ਹੋਣੀ। ਉੱਥੋਂ ਤੱਕ ਮਿਥਿਆ ਵਾ ਕਿ ਉੱਥੋਂ ਤੱਕ ਜਾਣਾ ਤੇ ਜਾਣਾ, ਉਹ ਚੀਜ਼ ਕਰੋਗੇ ਨਾ ਜਿੱਤਣ, ਫਿਰ ਸਵਾਦ ਵੇਖੀ ਆਉਂਦਾ ਖੇਡਣ ਦਾ।
ਆਂਦਾ ਮੈਂ ਕਲਾਉ ਆ ਫੜਿਓ ਮੜਾ ਜਾ, ਮੈਂ ਨਾ ਮੁੰਡਾ ਛੱਡ ਆਵਾਂ।
ਹੁਣ
ਆ ਚੱਲ ਨਿੱਕਾ ਫੜ ਲੈਣਾ, ਮੈਂ ਇਹਨੂੰ ਕੋਟ ਬੁੱਢੇ ਛੱਡ ਆਵਾਂ।
ਪਾਕਿਸਤਾਨ ਵਾਲੇ ਵੇਖੀ ਬੰਦੇ ਭਾਵੇਂ ਚੋ ਕਿੰਨੇ ਕਿੰਨੇ ਲੰਮੀ ਕੌਡੀ ਖੇਡ ਜਾਂ, ਉਹ ਨੈਚੁਰਲੀ ਵੀ ਹੁੰਦੇ ਤੇ ਮਿਹਨਤੀ ਬੜੇ ਆ।
ਹਾਂਜੀ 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 ਹਾਂਜੀ।
ਆ ਚਿਸ਼ਤੀ ਜਿਹਾ ਕਿਤੋਂ ਦਾ ਖੇਡਣ ਦੇ ਤੇ ਉਹਦੇ ਉਹ ਆੜਾ ਪਾਰਟੀ ਉਹਦੇ ਹਨਾ, ਕਿੱਡਾ ਬੰਦਾ ਖੁੱਲਾ ਉਹ।
ਉਹ ਬਹੁਤ ਆ। ਹਾਂ, ਉਹ ਰਨਿੰਗ ਦੇ ਸਿਰ ਤੇ ਹੀ ਆ ਜਿਹੜੀ ਫਿਰਤੀ ਆਉਂਦੇ ਜੇ।
ਆਪਣੇ ਬੰਦੇ ਜਦੋਂ ਪੈਂਤੀਆਂ ਦੇ ਹੋ ਜਾਂਦੇ ਆ, ਮਿਹਨਤ ਵਧਾਉਣੀ ਹੈ ਤੇ ਮਿਹਨਤ ਛੱਡ ਜਾਂਦੇ ਆ।
ਹਾਂਜੀ
ਉੱਥੇ ਵਧਾਉਣੀ ਚਾਹੀਦੀ ਆਪਣਾ।
ਹਾਂਜੀ
ਜਿਉਂ ਆਪਣੀ ਏਜ ਵੱਧਦੀ ਹੈ ਨਾ, ਆਪਾਂ ਨੂੰ ਪ੍ਰੈਕਟਿਸ ਦੂਣੀ ਕਰਨੀ ਚਾਹੀਦੀ ਹੈ ਤੇ ਆਪਾਂ ਘਟਾ ਦਿੰਦੇ ਹਾਂ ਤੇ ਮਰਦੇ ਆਪਾਂ ਤਾਂ।
ਹਾਂਜੀ, ਸਹੀ ਗੱਲ ਬੋਲ।
ਉੱਥੇ ਆਪਾਂ ਨੂੰ ਡਾਈਟ ਬਦਲਣੀ ਪੈਣੀ ਆ ਤੇ ਮਿਹਨਤ ਵਧਾਉਣੀ ਪੈਣੀ, ਤੇ ਮਿਹਨਤ ਆਪਾਂ ਛੱਡ ਦੇਣਾ।
ਕਿਤੇ ਥਾਂ ਨਹੀਂ ਹੈਗੀ ਇੱਥੇ ਨਾ ਤੇਲ ਸੀਗੇ।
ਨਹੀਂ ਉਹ ਮੈਂ ਨਾ
ਉਹਨੂੰ ਬੰਦੇ ਨੂੰ ਮੈਂ ਆਖਿਆ ਵੀ ਆਪਣੇ ਨਾ ਉਹ ਥਾਂ ਤੇਰਾ, ਚਲੋ ਤੇਲ ਕਿੰਨੇ ਕੁ ਦੇ ਹੋਣਗੇ?
ਹਾਂ ਹੂੰ
ਉਹ ਆਂਦਾ ਜੋ ਮਰਜ਼ੀ ਦੇ ਦੀ। ਮੈਂ ਕਿਹਾ ਤੈਨੂੰ ਦਸ ਹਜ਼ਾਰ ਰੁਪਇਆ ਮਿਲ ਜੂਗਾ, ਇੰਨੇ ਕਦੇ ਮੈਂ ਤੇਰੇ ਨਿਕਲਣੇ।
ਹਾਂ ਬਸ ਹਾਂ ਆਹ ਨਜ਼ਾਰਾ ਪਾਰਟੀ ਆ
ਮੈਂ ਕਿਹਾ ਵਾਅਦੇ ਲੱਗੇ ਆਹ ਵਾਅਦੇ। ਉਹਨੂੰ ਦਸ ਹਜ਼ਾਰ ਰੁਪਇਆ ਦੇ ਗਿਆ, ਗਰਾਊਂਡ ਬਣਾਈ।
ਤੇ ਕਿੱਡੀ ਵਧੀਆ ਵੇਲਾ ਉਦਮ ਕੀਤਾ ਬਣ ਗਈ।
ਹਾਂ, ਬਣ ਗਈ।
ਨਾਲੇ ਲਾਲਾ ਵੇਖਿਆ, ਲਾਲਾ ਲਾਲਾ ਕਿੰਨੀ ਹੋਈ।
ਇਹ ਪਿੰਡ ਵਾਲਿਆਂ ਦੇ ਸੀ ਸਾਰੇ ਹੀ ਬਚ ਗਏ। ਮੈਂ ਕਿਹਾ ਮੈਚ ਕਰਾਉਣਾ ਜੋ ਮਰਜ਼ੀ।
ਐਡਾ ਮੇਲਾ ਭਲਵਾਨ ਜੀ ਬਣ ਬਣਾਉਣਾ ਸੌਖੀ ਜੀ ਗੱਲ ਉਹ ਯਾਰ।
ਹਾਂਜੀ, ਤੇ ਭਾਜੀ
ਅਸਲ 'ਚ ਨਾ, ਅਸਲ 'ਚ ਅਸਲ 'ਚ ਤੈਨੂੰ ਮੈਂ ਗੱਲ ਦੱਸਾਂ, ਜਿਹੜੀ ਜਿਹੜੇ ਮੇਲੇ ਲੱਗਦੇ ਆ ਨਾ ਕਿਤੇ ਵੀ, ਉਹ ਬੜੀ ਬਖਸ਼ਿਸ਼ ਹੁੰਦੀ ਰੱਬ ਦੀ।
ਹਾਂਜੀ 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 ਹਾਂਜੀ
ਹੁਣ ਤੈਨੂੰ ਮੈਂ ਆਪਦੀ ਹਕੀਕਤ ਦੱਸਾਂ, ਸਾਡੇ ਸਾਡਾ ਜਿਹੜਾ ਲੰਗਰ ਲਾਉਣੇ ਆ, ਉਹ ਦੋ ਹਜ਼ਾਰ ਮੈਨੂੰ ਮੈਂ ਜਦੋਂ ਸੁਰਤ ਸੰਭਾਲੀ ਆ ਦੋ ਹਜ਼ਾਰ ਦੋ ਤਿੰਨ ਚ, ਤਿੰਨ ਚਾਰ ਚ ਜਦੋਂ ਪੜ੍ਹਦੇ ਹਾਂ ਸਕੂਲੇ, ਉਧਰ ਦੀ ਤੁਰ ਕੇ ਨਿਕਲ ਲੰਘਦੇ ਹੁੰਦੇ ਸੀ। ਆ ਜਦੋਂ ਬਾਬਾ ਬੁੱਢਾ ਸਾਹਿਬ ਦਾ ਮੇਲਾ ਲੱਗਦਾ ਨਾ, ਯਾਤਰੀ ਆਉਂਦੇ ਤੁਰ ਕੇ ਲੰਘਦੇ ਸੀ ਇੱਧਰੋਂ ਮਾਲਵੇ ਚੋਂ।
ਹਾਂਜੀ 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 ਹਾਂਜੀ
ਤੇ ਮੈਂ ਆਪਦੇ ਮੁੰਡਾ ਸਾਡਾ ਲਾਗੇ ਬਿੱਟਾ, ਮੈਂ ਕਿਹਾ ਬਿੱਟਿਆ ਆਪਾਂ ਲੰਗਰ ਲਾਈਏ ਇੱਥੇ ਓਏ। ਗਿਆਰਾਂ ਸੌ ਰੁਪਈਆ ਆਇਆ ਸਾਨੂੰ ਪਹਿਲੀ ਵਾਰ ਇਕੱਠਾ।
ਹਾਂਜੀ,
ਵੇਖ ਰੱਬ ਕਿੱਧਰ ਨੂੰ ਵਿਧੀ ਘੁਮਾਉਂਦਾ, ਮਾਲਕ ਕਰਨ ਵਾਲਾ।
ਆ ਵੀ ਕਿੱਧਰ ਨੂੰ ਵਿਧੀ ਬਣਾਈ ਹੋਣੀ ਤੇ ਹੋਰ।
ਗਿਆਰਾਂ ਸੌ ਰੁਪਈਆ ਇਕੱਠਾ ਆਇਆ, ਅਗਲੇ ਸਾਲ ਪੈਂਤੀ ਸੌ, ਸੱਤ ਹਜ਼ਾਰ, ਪਝੱਤਰ ਸੌ, ਇਦਾਂ ਕਰਦਿਆਂ ਕਰਦਿਆਂ ਅੱਜ ਬਜਟ ਸਾਡਾ ਲੰਗਰ ਦਾ ਵੀਹ ਲੱਖ ਰੁਪਈਏ ਦਾ ਬਜਟ ਆ।
ਹਾਂਜੀ। ਆ ਤੇ ਵੇਖ ਲਾ ਉਦਮ ਕੀਤਾ ਤੇ ਕਿੱਥੇ ਪਹੁੰਚ
ਉਦਮ
ਉਦਮ ਕੀਤਾ।
ਗਿਆ।
ਵੇਖ, ਦੋ ਹਜ਼ਾਰ ਤੇਰਾਂ ਜਾ ਕੇ ਮੈਂ ਕਬੱਡੀ ਕੱਪ ਕਰਾਇਆ ਬਾਹਰੋਂ ਆ ਕੇ,
ਨਾ
ਹਾਂਜੀ ਹਾਂਜੀ
ਤੇ ਇਹੋ ਜੀ ਛਾਪ ਛੱਡੀ ਸਾਡੇ ਸਾਰੇ ਅਮਰੀਕ ਚਾਚੇ ਤਾਇਆਂ ਦੇ ਮੁੰਡੇ ਚੱਲ ਗਏ ਅਮਰੀਕਾ ਸਾਰੇ ਹੀ।
ਹਾਂਜੀ ਹਾਂਜੀ ਹਾਂਜੀ,
ਅਸੀਂ ਨਹੀਂ ਤੇ ਅਸੀਂ ਕੱਪ ਕਰਾ ਸਕਦੇ ਹਾਂ। ਵੇਖ ਬਾਬੇ ਬੁੱਢੇ ਨੇ ਏਡੀ ਕਿਰਪਾ ਕੀਤੀ ਤੇ ਮੈਨੂੰ ਕਿੱਡੀ ਵੱਡੀ ਵਡਿਆਈ ਮੇਰੇ ਪੈਲੀ 'ਚ ਮਿਲੀ, ਮਾਲਕ ਨੇ ਮੈਨੂੰ ਗੱਡੀ ਬਖਸ਼ੀ ਉੱਥੇ।
ਆ ਪੈ ਪੈ ਆ
ਸਹੀ ਗੱਲ ਹੈ।
ਤੇ ਮਹਾਂਪੁਰਖ ਆਏ ਉੱਥੇ ਬਾਬਾ ਜੀ।
ਤੇ ਉੱਥੇ ਮੰਨ ਕੇ ਚੱਲ ਵੀ ਸਭ ਤੋਂ ਲਾਗੇ ਬੰਨੇ ਦਾ ਰਿਕਾਰਡ ਟੁੱਟ ਜਾਂਦਾ ਸਾਡੇ।
ਸਹੀ ਗੱਲ।
ਟੁੱਟ ਜਾਂਦਾ।
ਪਰ ਕਰਨ ਵਾਲਾ ਕੌਣ ਆ?
ਸਗੋਂ ਬੜਾ ਹੀ ਮੁਲਕ ਮੈਂ ਨਾ ਵੀ ਇੰਨਾ ਕੁ ਜ਼ਿਆਦਾ ਹੁੰਦਾ ਵਾ ਦੂਹਰਾ ਜੰਗਲਾ ਤੇ ਟਰਾਲੀਆਂ ਪਤਾ ਨਹੀਂ ਕਿੰਨੀਆਂ ਲਾਈਆਂ ਹੁੰਦੀਆਂ ਤੇ ਫੇਰ ਵੀ ਮੁਲਕ ਜਿਹੜਾ ਨਾ ਕਾਬੂ ਨਹੀਂ ਆਉਂਦਾ।
ਵਾਹਿਗੁਰੂ। ਤੇ ਵੇਖ ਲੈ ਪ੍ਰਮਾਤਮਾ ਨੇ ਕਿੱਧਰ ਨੂੰ ਵਿਧੀ ਕਮਾਈ ਹਨਾ। ਵੇਖ ਉੱਥੇ ਬਾਪੂ ਸੋਹ ਸੋਹ ਰਗੜਾ ਲਾਉਂਦਾ ਰਿਹਾ ਵਾ। ਉੱਥੇ ਨਾ ਜਿਹੜੀ ਪੈਲੀ ਆ, ਬਾਪੂ ਸੋਹ ਸੋਹ ਤੇ ਰਗੜਾ ਲਾਉਂਦਾ ਰਿਹਾ ਉਹ ਪੈਲੀ 'ਚ, ਉਹ ਲੋਹ ਨੰਗਰ ਦੇ ਨਾਲ ਪੈਲੀ ਆ।
ਇੰਨਾ ਜ਼ਿਆਦਾ ਪ੍ਰਬੰਧ ਕਰੀਦਾ, ਬਾਕੀ ਇਹ ਆ ਵੀ ਜੰਗਲਾ ਦੂਹਰਾ ਲਾਈਦਾ ਵਾ, ਮੁਲਕ ਨਹੀਂ ਵਿੱਚ ਆਉਣ ਦਈਦਾ।
ਹਾਂ, ਤੇ ਵੇਖ ਲਾ ਕਿ ਵਿਧੀ ਕਿੱਧਰ ਨੂੰ ਬਣੀ।
ਮੁਲਕ ਹੁੰਦਾ ਬੜਾ ਵਾ, ਬੰਦਾ ਕੋਈ ਸੱਜਣ ਮਿੱਤਰ ਵੀ ਆ ਤਾਂ ਵੀ ਉਹਨੂੰ ਕਹੀਦਾ ਨਹੀਂ ਵੀਰ।
ਤੇ ਲਾ- ਸਾਡੇ ਸਾਡੇ ਸਾਰੇ ਚਾਚੇ ਤਾਇਆਂ ਦੇ ਮੁੰਡੇ ਅਮਰੀਕਾ, ਅਸੀਂ ਤੇ ਜੋ ਮਰਜ਼ੀ ਕਰ ਸਕਦੇ ਹਾਂ ਉੱਥੇ, ਸਾਰੇ ਮੁੰਡੇ ਸਾਡੇ ਨਾਲ ਆ। ਹੈ ਨਹੀਂ ਨਹੀਂ, ਉਹ ਆਪਣੇ ਆਪਣੇ ਤੋਂ ਇੰਚ ਇੱਕ ਪਾਸੇ ਵੀ ਨਹੀਂ ਤੁਰਦੇ। ਤੇ ਹੁਣ ਗੱਡੀ 'ਚ ਉਹਨਾਂ ਨੇ ਆਪਣਾ ਪੂਰਾ ਸਾਥ ਦਿੱਤਾ ਤੇ ਆਪਣੇ ਨਾਲ ਆ ਸਾਰੇ ਬੰਦੇ ਉਹ। ਹਾਂ,
ਰਿਕਾਰਡ ਟੁੱਟ ਜਾਂਦਾ ਉਹਦਾ ਤੇ ਬਹੁਤ ਇੰਨਾ
ਹੁਣ ਉਸਤਾਦ ਜੀ ਮੰਨ ਲਓ ਆਹ ਵਾ ਸੀਗਾ, ਆਪਣੇ
ਹਾਂ
ਭੀੜ ਹੁੰਦੀ, ਬਹੁਤ ਜ਼ਿਆਦਾ
ਪਿੰਡ ਦੇ ਜਿੰਨੇ ਮੁੰਡੇ ਬਾਹਰ ਗਏ ਨਾ, ਉਹਨਾਂ ਨੇ ਗਰੁੱਪ ਬਣਾ ਕੇ ਤੇ ਮੈਨੂੰ ਤੇ
ਹਾਂ
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ।
ਚੰਨ ਨੂੰ ਐਡ ਕੀਤਾ।
ਹਾਂ ਹਾਂ
ਉਹ ਆਂਦੇ ਕਮੇਟੀ ਨੂੰ ਨਹੀਂ, ਅਸੀਂ ਟੀਮ ਨੂੰ ਵਾਸਤੇ ਤੁਹਾਡੀ ਜ਼ਿੰਮੇਵਾਰੀ ਲਾਉਣੀ ਹੈ ਤੇ ਤੁਹਾਨੂੰ ਪੈਸਾ ਪਾਵਾਂਗੇ,
ਪੂਰੀ ਫੁੱਲ ਫੁੱਲ।
ਹਾਂ,
ਤੁਸੀਂ ਜ਼ਿੰਮੇਵਾਰੀ ਇੱਕ ਇੱਕ ਟੀਮ ਦੀ ਜ਼ਿੰਮੇਵਾਰੀ ਬਾਹਰ ਵਾਲਿਆਂ ਨੇ ਚੱਕੀ, ਫੇਰ ਮੈਚ ਹੋਇਆ।
ਬਈ ਬਿਲਕੁਲ।
ਨਹੀਂ ਕਮੇਟੀ ਆਂਦੀ ਸੀ
ਕਮੈਂਟਰਾਂ ਦੀ, ਟੀਮ
ਨਹੀਂ ਲਾਉਣੀ।
ਵੀ ਨਹੀਂ ਆਹ ਕਮੈਂਟਰਾਂ ਦਾ ਜੋ ਅਸੀਂ ਆ
ਦੀ, ਜੰਗਲੇ ਦੀ।
ਹੂੰ ਹੂੰ
ਜਿੰਨਾ ਪ੍ਰਬੰਧ ਗਰਾਊਂਡ ਦਾ ਸਾਰਾ, ਚਲੋ ਐਨ ਆਰ ਆਈ ਭਰਾਵਾਂ ਨੇ ਸਾਥ ਦਿੱਤਾ, ਮੈਚ
ਉਹ ਏਦਾਂ ਹੁੰਦਾ ਭਰਾਉਣ ਨਾਲ ਹੀ ਹੁੰਦਾ,
ਨਹੀਂ, ਇਹ ਜਿਹੜੇ
ਐਡਾ ਹੋਇਆ।
ਏਦਾਂ ਹੀ ਬਸ
ਮੇਲੇ ਆ ਨਾ, ਇਹ ਬਾਹਰਲਿਆਂ ਦੇ ਸਿਰ ਤੇ ਹੁੰਦੇ,
ਹਾਂਜੀ ਹਾਂਜੀ,
ਬਾਹਰ ਦੇ ਉਹੀ ਬਸ
ਬਾਹਰਲੇ ਸਿਰ।
ਤੇ ਉਹਨਾਂ ਨੇ ਸਹਿਯੋਗ ਵੀ ਭਾਂ ਜੀ ਖੁੱਲ ਕੇ ਦਿੱਤਾ। ਉਹ ਆਂਦੇ ਸੀ ਖੁੱਲ ਕੇ ਮੰਨ ਲਓ ਖਰਚਿਓ, ਕਿਸੇ ਗੱਲ ਦੀ ਕਮੀ ਨਾ ਰਵੇ, ਅਸੀਂ ਫੇਰ ਬੈਠੇ ਹਾਂ।
ਹਾਂ,
ਆ ਬਸ।
ਨਹੀਂ ਉਹਦਾ ਮੈਚ ਬੜਾ ਤਗੜਾ ਹੋ ਗਿਆ,
ਹਾਂਜੀ,
ਹਾਂ,
ਬੜੀ ਲਾਲਾ ਲਾਲਾ ਹੋਈ ਹਨਾ।
ਬਹੁਤ ਜ਼ਿਆਦਾ ਹੋ ਗਈ ਤੇ ਉਹ ਵੀ ਖੁਸ਼ ਹੋਏ ਜੋ ਪੂਰੇ।
ਪੂਰੀ ਫੁੱਲ ਤਗੜਾ ਮੈਚ ਹੋ ਗਿਆ।
ਨਹੀਂ ਨਹੀਂ, ਪੂਰਾ ਤਗੜਾ ਆ ਮੈਚ।